ਵੇਲੇ ਮੌਜੂਦਾ ਐਮਐਲਏ ਹੈ ਤਾਂ ਉਹਦੇ ਘਰ ਜਾਣਾ, ਖਾਸ ਕਰਕੇ ਉਹ ਮਹਿਲਾ ਹੈ ਇੱਕ, ਤੇ ਉਹਦੇ ਘਰ 'ਚ ਜਾ ਕੇ ਤਲਾਸ਼ੀਆਂ ਕਰਨੀਆਂ, ਅਲਮਾਰੀਆਂ ਤੱਕ ਫਲੋਰ ਫਲੋਰ ਦੇਣੀਆਂ, ਖੋਲਣਾ, ਬੱਚੇ ਹਾਲੇ ਰੋਟੀ ਖਾ ਹੀ ਰਹੇ ਸੀਗੇ ਜਿਸ ਸਮੇਂ ਵਿਜੀਲੈਂਸ ਪਹੁੰਚਦੀ ਹੈ ਘਰ ਦੇ ਵਿਚਕਾਰ, ਸਾਰਾ ਸਮਾਨ ਜ਼ਬਤ ਕਰਦਾ, ਉਹ ਚੀਜ਼ ਸਹੀ ਨਹੀਂ ਹੈ, ਉਹਨਾਂ ਦਾ ਇਹ ਕਹਿਣਾ ਹੈ।
ਬਿਲਕੁਲ ਗਲਤ ਗੱਲ ਹੈ। ਤੁਹਾਨੂੰ ਤੁਸੀਂ ਵਰਦੀ 'ਚ ਆਓ, ਤੁਸੀਂ ਪ੍ਰਾਈਵੇਟ ਡਰੈਸ 'ਚ ਆ ਕੇ ਕੋਈ ਕਹੂਗਾ ਮੈਂ ਡੀਐਸਪੀ ਆ, ਮੈਂ ਐਸਪੀ ਆ, ਤੁਹਾਡੇ ਕਹੇ ਤੇ ਤਾਂ ਨਹੀਂ ਕੋਈ ਬਣ ਜਾਣਾ।
ਔਰ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਧਰਮ ਪਤਨੀ, ਪਰ ਉੱਥੇ ਇੱਕ ਵੀ ਸ਼ਬਦ, ਜਿਤਨੀਆਂ ਕੋ ਅਸੀਂ ਵੀਡੀਓ ਦੇਖੀਆਂ ਨੇ, ਕਿਸੇ ਨੇ ਵੀ ਐਸੀ ਕੋਈ ਘਟਨਾ ਜਾਂ ਐਸਾ ਕੋਈ ਧੱਕਾ ਮੁੱਕੀ ਵਾਲਾ ਸੀਨ ਸਾਹਮਣੇ ਨਹੀਂ ਆਇਆ।
ਪਰ ਇਹਨਾਂ ਦਾ ਦੋਸ਼ ਲਾਣਾ ਤਾਂ ਇੱਕ ਪਾਸੇ ਅਸੀਂ ਸਮਝਦੇ ਵੀ ਹਾਂ ਵਾਜਿਬ ਹੈ ਵੀ ਉਹਨਾਂ ਦਾ ਫਰਜ਼ ਬਣਦਾ ਵੀ ਆਪੋਜੀਸ਼ਨ ਦੇ ਉੱਤੇ ਤੰਜ ਕੱਸਿਆ ਜੇ, ਪਰ ਇਹਨਾਂ ਦੀ ਹੀ ਪਾਰਟੀ ਦਾ ਇੱਕ ਐਮਐਲਏ ਕੁੰਵਰ ਵਿਜੇ ਪ੍ਰਤਾਪ, ਉਹ ਵੀ ਇਹਨਾਂ ਦੇ ਉੱਤੇ ਜਿਹੜਾ ਹੈਗਾ ਇਸ ਨੂੰ ਲੈ ਕੇ ਵਿਵਾਦ ਕਰ ਰਹੇ ਨੇ।
ਹਾਂ ਹਾਂ, ਇਹ ਗੱਲ ਬਿਲਕੁਲ ਦੇਖਣ ਵਾਲੀ ਆਈ ਹੈ ਵੀ ਦੇਖੋ, ਜਿਹੜਾ ਇਹ ਕੇਸ ਚੱਲ ਰਿਹਾ ਹੈ, ਪਹਿਲਾਂ ਵੀ ਇਹ ਸੁਪਰੀਮ ਕੋਰਟ ਤੋਂ ਜ਼ਮਾਨਤ ਕਰਾ ਕੇ ਮਜੀਠੀਆ ਸਾਹਿਬ ਬਾਹਰ ਆ ਗਏ ਸੀ।
ਪਰ ਪਰਿਵਾਰ ਦਾ ਪਿਛੋਕੜ ਕੀ ਹੈ ਬਿਕਰਮਜੀਤ ਸਿੰਘ ਮਜੀਠੀਆ ਦੇ? ਖਬਰ ਤੇ ਚਰਚਾ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਪ੍ਰਭਸਿਮਰਨ ਸਿੰਘ। ਬੀਤੇ ਦਿਨੀ ਪੰਜਾਬ ਦੇ ਸਾਬਕਾ ਮੰਤਰੀ ਅਤੇ ਅਕਾਲੀ ਦਲ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਇੱਕ ਵੱਡੀ ਕਾਰਵਾਈ ਹੁੰਦੀ ਹੈ। ਇਹ ਕਾਰਵਾਈ ਉਸ ਸਮੇਂ ਹੁੰਦੀ ਹੈ ਜਦੋਂ ਵਿਜੀਲੈਂਸ ਅਚਾਨਕ ਉਹਨਾਂ ਦੇ ਘਰ ਰੇਡ ਮਾਰਦੀ ਹੈ, ਜਿਸ ਤੋਂ ਬਾਅਦ ਉੱਥੇ ਹੱਲਾ ਗੁੱਲਾ ਹੁੰਦਾ ਹੈ ਅਤੇ ਕਈ ਵੀਡੀਓ ਜਿਹੜੀਆਂ ਨੇ ਇਸ ਨਾਲ ਸੰਬੰਧਿਤ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਜਨਤਕ ਕੀਤੀਆਂ ਜਾਂਦੀਆਂ ਨੇ। ਪਰ ਇਸ ਦਰਮਿਆਨ ਪੂਰਾ ਵਾਕਿਆ ਕੀ ਸੀ, ਆਖਰ ਕੀ ਕਾਰਨ ਸਨ, ਉਸ ਉੱਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਸਾਡੇ ਸੀਨੀਅਰ ਐਡੀਟਰ ਸਿੰਦਰ ਮੋਹਨ ਸਿੰਘ ਮੌਜੂਦ ਹੈ। ਸਭ ਤੋਂ ਪਹਿਲਾਂ ਸਰ ਸਵਾਗਤ ਕਰਦਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਵੇਖਦੇ ਹੋ, ਆਖਰ ਕੀ ਵਾਕਿਆ ਸੀਗਾ, ਕੀ ਕਾਰਨ ਸਨ ਕਿ ਅਚਾਨਕ ਵਿਜੀਲੈਂਸ ਨੂੰ ਉਹਨਾਂ ਦੇ ਘਰ ਪਹੁੰਚਣਾ ਹੋਇਆ ਪਹੁੰਚਣਾ ਪਿਆ ਅਤੇ ਰੇਡ ਕਰਨੀ ਪਈ?
ਅੱਜ ਦਾ ਇਹ ਵਿਸ਼ਾ ਆਰੰਭ ਕਰਨ ਤੋਂ ਪਹਿਲਾਂ ਸਾਡੇ DDC online ਜੁੜ ਰਹੇ ਸਾਰੇ ਸਰੋਤਿਆਂ ਨੂੰ ਬੜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਜਿਹੜਾ ਤੁਸੀਂ ਵਿਸ਼ਾ ਲਿਆ ਹੈ ਬਿਕਰਮਜੀਤ ਸਿੰਘ ਮਜੀਠੀਆ ਦੇ ਸੰਬੰਧ ਵਿੱਚ
ਜੀ,
ਇਹ ਵਿਸ਼ਾ ਚਾਹੇ ਦੋ ਦਿਨ ਪੁਰਾਣਾ ਹੁੰਦਾ ਜਾ ਰਿਹਾ, ਪਰ ਆਪਾਂ ਇਹਦੇ ਉੱਪਰ ਜਿਹੜੇ ਤੱਥ ਲੈ ਕੇ ਆਣੇ ਆ ਉਹ ਨਵੇਂ ਤੱਥ ਹੋਣਗੇ।
ਹੂੰ
ਉਹ ਤੱਥ ਇਹ ਹੈ ਕਿ ਇਹਨਾਂ ਦੇ ਉੱਪਰ ਜਿਹੜਾ ਕੇਸ ਰਜਿਸਟਰਡ ਕੀਤਾ ਗਿਆ ਹੈ ਵਿਜੀਲੈਂਸ ਦੇ ਵੱਲੋਂ, ਜਿਹੜੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਮਨੀ ਲਾਂਡਰਿੰਗ ਦਾ ਕੇਸ ਹੈ ਇਹਨਾਂ ਦੇ ਉੱਪਰ ਤੇ ਸਭ ਤੋਂ ਪਹਿਲਾਂ ਸਾਨੂੰ ਇਹ ਸਾਰੀ ਗੱਲ ਸਮਝਣ ਤੋਂ ਪਹਿਲਾਂ ਲਾਂਡਰਿੰਗ ਦਾ ਮਤਲਬ ਸਮਝਣਾ ਪਏਗਾ।
ਹੂੰ ਜੀ।
ਮਨੀ ਲਾਂਡਰਿੰਗ, ਲਾਂਡਰਿੰਗ ਹੁੰਦਾ ਕੀ ਹੈ? ਲਾਂਡਰਿੰਗ ਵਰਡ ਲਾਂਡਰੀ ਤੋਂ ਬਣਿਆ।
ਹੂੰ
ਜਿਸ ਤਰ੍ਹਾਂ ਅਸੀਂ ਕੋਈ ਕੱਪੜੇ ਧੋਣੇ ਹੋਣ ਤਾਂ ਗੰਦੇ ਕੱਪੜੇ, ਮੈਲੇ ਕੱਪੜੇ ਅਸੀਂ ਲਾਂਡਰੀ 'ਚ ਪਾਉਂਦੇ ਹਾਂ ਤੇ ਸਾਫ਼ ਹੋ ਕੇ ਮਸ਼ੀਨ 'ਚੋਂ ਬਾਹਰ ਆ ਜਾਂਦੇ ਨੇ ਠੀਕ ਇਸੇ ਤਰ੍ਹਾਂ ਇਹੀ ਹੈ ਕਿ ਇਹ ਗਲਤ ਤਰੀਕੇ ਨਾਲ ਕੋਈ ਬਲੈਕ ਮਨੀ ਜਿਹੜੀ ਕਮਾਈ ਜਾਂਦੀ ਹੈ, ਉਸ ਨੂੰ ਨਜਾਇਜ਼ ਤਰੀਕੇ ਨਾਲ ਕਮਾ ਕੇ ਜਾਇਜ਼ ਤਰੀਕੇ ਨਾਲ ਵਾਈਟ ਮਨੀ ਕਰਕੇ ਲੋਕਾਂ ਦੇ ਸਾਹਮਣੇ ਲਿਆ ਕੇ ਆਪਣੇ ਰਿਕਾਰਡ 'ਚ ਰੱਖ ਲੈਣੀ, ਉਸ ਨੂੰ ਲਾਂਡਰਿੰਗ ਕਿਹਾ ਜਾਂਦਾ ਹੈ।
ਹੂੰ ਜੀ। ਹੂੰ
ਕਿਉਂਕਿ ਅਕਸਰ ਲੋਕਾਂ ਇਹਨਾਂ ਚੀਜ਼ਾਂ ਦਾ ਪਤਾ ਨਹੀਂ।
ਜੀ।
ਹੁਣ ਅੱਗੇ ਜਿੱਥੇ ਤੱਕ ਗ੍ਰਿਫਤਾਰੀ ਦਾ ਮਸਲਾ ਹੈ, ਇਹਨਾਂ ਦੇ ਵਿਰੁੱਧ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ, ਉਹ ਇਹ ਕੀਤਾ ਗਿਆ ਹੈ ਕਿ ਪੰਜ ਸੌ ਚਾਲੀ ਕਰੋੜ ਤੋਂ ਵੱਧ ਦੀ ਨਜਾਇਜ਼ ਜਾਇਦਾਦ ਜਿਹੜੀ ਹੈ ਜਿਹੜੀ ਅਤੇ ਇੱਕ ਸੌ ਇਕਤਾਲੀ ਕਰੋੜ ਦਾ ਲੈਣ ਦੇਣ ਜਿਹੜਾ ਵਿਦੇਸ਼ੀ ਸੰਸਥਾਵਾਂ ਦੇ ਨਾਲ ਲੈਣ ਦੇਣ ਦੇ ਇਹਨਾਂ ਦੇ ਸਬੂਤ ਮਿਲੇ ਦੱਸੇ ਜਾਂਦੇ ਨੇ।
ਹੂੰ ਹੂੰ ਅੱਛਾ
ਇਹ ਤਾਂ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿਚਕਾਰ ਅਦਾਲਤ ਦੇ ਵਿਚਕਾਰ ਜਦੋਂ ਰਿਕਾਰਡ ਪੇਸ਼ ਹੋਏਗਾ, ਚਲਾਨ ਪੇਸ਼ ਹੋਏਗਾ, ਤਾਂ ਉੱਥੇ ਜਾ ਕੇ ਪ੍ਰੂਵ ਕੀਤਾ ਜਾਏਗਾ।
ਜੀ।
ਪਰ ਜੋ ਦੱਸਿਆ ਗਿਆ ਉਹ ਇਹੀ ਹੈ ਕਿ ਇਸ ਡਰੱਗ ਮਨੀ ਲਾਂਡਰਿੰਗ ਇਸ ਤਰ੍ਹਾਂ ਬਣ ਗਿਆ।
ਠੀਕ ਹੈ।
ਇਹਦਾ ਮਤਲਬ ਇਹ ਸੀ ਵੀ ਜੋ ਇੱਥੋਂ ਡਰੱਗਜ਼ ਇੰਡੀਆ ਦੇ ਵਿੱਚੋਂ ਜਾਂਦੀਆਂ ਰਹੀਆਂ, ਨਸ਼ਾ ਸਪਲਾਈ ਹੁੰਦਾ ਰਿਹਾ ਜਾਂ ਵਿਦੇਸ਼ਾਂ ਦੇ ਵਿਚਕਾਰ ਗਈਆਂ, ਬੱਦੀ ਦੇ ਵਿਚਕਾਰ ਪਲਾਂਟ ਸੀ, ਉੱਥੋਂ ਕੈਮੀਕਲ ਸਿੰਥੈਟਿਕ ਡਰੱਗਸ ਸਨ, ਉਹ ਭੇਜੀਆਂ ਜਾਂਦੀਆਂ ਰਹੀਆਂ।
ਹੂੰ ਹੂੰ ਹੂੰ
ਤੇ ਦੂਸਰਾ ਗੈਂਗ ਜਿਹੜਾ ਕੈਨੇਡਾ ਦੇ ਵਿਚਕਾਰ ਦੱਸਿਆ ਜਾਂਦਾ ਹੈ, ਜਿਹਦੇ ਵਿਚਕਾਰ ਬਹੁਤ ਸਾਰੇ ਬੰਦੇ ਇਨਵੋਲਵ ਸਨ, ਜਿਨ੍ਹਾਂ ਦੇ ਵਿਚਕਾਰ ਕੋਈ ਮੇਨ ਤੌਰ ਤੇ ਜਦੋਂ ਅੱਜ ਤੋਂ ਕੁਝ ਸਮਾਂ ਪਹਿਲਾਂ ਇੱਕ ਪੁਲਿਸ ਦਾ ਹੀ ਕਰਮਚਾਰੀ ਜਗਦੀਸ਼ ਸਿੰਘ ਭੋਲਾ,
ਜੀ। ਹੂੰ ਹੂੰ ਹੂੰ
ਨਸ਼ਿਆਂ ਦੇ ਕੇਸ ਦੇ ਵਿਚਕਾਰ ਉਹਨੂੰ ਗ੍ਰਿਫਤਾਰ ਕੀਤਾ ਗਿਆ, ਡੀਐਸਪੀ ਸੀਗਾ।
ਹੂੰ ਦੋ ਹਜ਼ਾਰ ਤੇਰਾਂ ਦਾ ਮਾਮਲਾ ਹੈ।
ਹਾਂ, ਉਹਨੂੰ ਗ੍ਰਿਫਤਾਰ ਕੀਤਾ ਗਿਆ ਔਰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਉਸਨੇ ਅਦਾਲਤ ਵਿਚਕਾਰ ਬਿਆਨ ਦਿੱਤਾ ਕਿ ਇਹਦੇ ਵਿਚਕਾਰ ਇਹ ਸਾਰੀ ਕਾਰਵਾਈ ਜਾਂ ਸਾਰਾ ਕੰਮ ਜੋ ਕਰਵਾ ਰਿਹਾ ਉਹ ਕਰਵਾ ਰਿਹਾ ਬਿਕਰਮਜੀਤ ਸਿੰਘ ਮਜੀਠੀਆ।
ਹੂੰ
ਉਹਨੇ ਬਿਲਕੁਲ ਅਦਾਲਤ ਵਿੱਚ ਇਹਦਾ ਨਾਂ ਲੈ ਦਿੱਤਾ ਸੀ।
ਜੀ।
ਹੁਣ ਔਰ ਵਿਦੇਸ਼ਾਂ ਦੇ ਵਿਚਕਾਰ ਜਿਹੜੇ ਬੰਦੇ ਕੰਮ ਕਰ ਰਹੇ ਸੀ, ਇਹਨਾਂ ਅੱਗੇ ਕਰਿੰਦੇ ਸਨ ਜਿਹੜੇ, ਜਿਨ੍ਹਾਂ ਦੇ ਵਿਚਕਾਰ ਨਾਮ ਤੌਰ ਤੇ ਇੱਕ ਲਾਡੀ ਹੈ, ਇੱਕ ਦਿਓਲ ਹੈ, ਇੱਕ ਸੱਤੀ ਹੈ ਅਤੇ ਹੋਰ ਵੀ ਕਈ ਕਰਿੰਦੇ ਦਸ ਬਾਰਾਂ ਬੰਦੇ ਜਿਨ੍ਹਾਂ ਦੇ ਨਾਮ ਪਹਿਲਾਂ ਆ ਚੁੱਕੇ ਨੇ।
ਹੂੰ ਜੀ। ਜੀ।
ਪਰ ਹੁਣ ਹੋਇਆ ਕੀ, ਉਹ ਬੰਦੇ ਵਿਦੇਸ਼ਾਂ 'ਚ ਬੈਠੇ ਨੇ, ਉਹ ਹਲੇ ਪਕੜੇ ਨਹੀਂ ਜਾ ਚੁੱਕੇ। ਇੱਥੇ ਇਕੱਲੇ ਮਜੀਠੀਆ ਨੂੰ ਫੜ ਲਿਆ ਗਿਆ।
ਜੀ।
ਹੁਣ ਜਿੱਥੇ ਵਿਜੀਲੈਂਸ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ, ਪ੍ਰੈਸ ਨੋਟ ਦੇ ਵਿਚਕਾਰ ਉਹਨਾਂ ਨੇ ਦੋਸ਼ ਲਾਇਆ ਕਿ ਦੋ ਹਜ਼ਾਰ ਇੱਕੀ ਦੇ ਵਿਚਕਾਰ ਇੱਕ police station Punjab state crime ਦੇ ਕੋਲ ਇੱਕ ਐਫ ਆਈ ਆਰ ਨੰਬਰ ਦੋ ਦਰਜ ਕੀਤੀ ਗਈ ਹੈ ਔਰ ਜਿਹਦੇ ਵਿਚਕਾਰ ਸਿੱਟ ਦੀ ਜਾਂਚ ਪੜਤਾਲ ਦੇ ਆਧਾਰ ਤੇ ਇਹ ਸਾਰੀ ਕਾਰਵਾਈ ਉਹਨਾਂ ਨੇ ਕਿਹਾ ਕਿ ਅੱਗੇ ਕੀਤੀ ਹੈ ਤੇ ਸਾਡੇ ਕੋਲ ਸਬੂਤ ਨੇ।
ਹੂੰ ਜੀ।
ਸਿੱਟ ਨੇ ਕਿਹਾ ਕਿ ਸਾਡੇ ਕੋਲ ਸਬੂਤ ਨੇ, ਕਾਰਵਾਈ ਵਿਜੀਲੈਂਸ ਨੇ ਕੀਤੀ ਹੈ।
ਬਿਲਕੁਲ ਸਹੀ।
ਹੁਣ ਮੁੱਖ ਤੌਰ ਤੇ ਇਹਦੇ ਵਿਚਕਾਰ ਕੀ ਆਉਂਦਾ ਹੈ ਕਿ ਮਜੀਠਾ ਮਜੀਠੀਆ ਜਿੰਨਾ ਕੰਪਨੀਆਂ ਨੂੰ ਕੰਟਰੋਲ ਕਰਦਾ, ਉਹਨਾਂ ਦੇ ਬੈਂਕ ਰਿਕਾਰਡ ਦੇ ਅਨੁਸਾਰ ਇੱਕ ਸੌ ਇਕਾਹਠ ਕਰੋੜ ਰੁਪਈਆ ਜਮ੍ਹਾਂ ਹੋਣ ਦੇ ਰਿਕਾਰਡ ਇਹਨਾਂ ਦੇ ਕੋਲ ਨੇ ਤੇ ਜਿਹਦੇ ਵਿੱਚੋਂ ਇੱਕ ਸੌ ਇਕਤਾਲੀ ਕਰੋੜ ਸ਼ੱਕੀ ਦੱਸਿਆ ਗਿਆ।
ਹੂੰ ਹੂੰ ਜੀ।
ਇਸੇ ਤਰ੍ਹਾਂ ਕੰਪਨੀਆਂ ਦੀਆਂ ਫਾਈਨੈਂਸ਼ੀਅਲ ਸਟੇਟਮੈਂਟਸ ਦੇ ਵਿਚਕਾਰ ਹੇਰਾਫੇਰੀ ਕੀਤੀ ਗਈ ਹੈ ਔਰ ਬਿਨਾਂ ਜਾਣਕਾਰੀ ਦੇ ਦੋ ਸੌ ਛੱਤੀ ਕਰੋੜ ਰੁਪਈਆ ਵਾਧੂ ਜਮ੍ਹਾਂ ਕਰਾਇਆ ਗਿਆ, ਜੋ ਵਿਜੀਲੈਂਸ ਦਾ ਕਹਿਣਾ। ਤੀਹ ਤੋਂ ਵੱਧ ਕਹਿੰਦੇ ਇਹਨਾਂ ਦੇ ਘਰੋਂ ਮੋਬਾਈਲ ਫੜੇ ਗਏ ਨੇ, ਲੈਪਟਾਪ ਫੜੇ ਗਏ ਨੇ, ਤਿੰਨ ਆਈਪੈਡ ਫੜੇ ਗਏ ਨੇ ਤੇ ਹੋਰ ਕਈ ਪ੍ਰਾਪਰਟੀਆਂ ਦੇ ਕਾਗਜ਼ਾਤ, ਕਈ ਡਾਇਰੀਆਂ, ਇਹ ਸਾਰੀਆਂ ਮਿਲੀਆਂ ਨੇ।
ਹੂੰ
ਸਵਾਲ ਇੱਥੇ ਇਹ ਉੱਠਦਾ ਹੈ ਕਿ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਮੇਨ ਦੋ ਹਜ਼ਾਰ ਇੱਕੀ ਦੇ ਵਿਚਕਾਰ ਇੱਕ ਕੇਸ ਰਜਿਸਟਰ ਹੁੰਦਾ ਹੈ, ਜਦੋਂ ਹੁਣ ਦੇ ਐਕਸ ਡੀਜੀਪੀ ਉਦੋਂ ਜਿਹੜੇ ਸਨ, ਉਦੋਂ ਹੁਣ ਡੀਜੀਪੀ, ਉਦੋਂ ਡੀਆਈਜੀਪੀ ਸਨ ਸਿਧਾਰਥ ਨਾਥ ਚੱਟੋਪਾਧਿਆਇ,
ਹੂੰ
ਉਹਨਾਂ ਦੇ ਸਮੇਂ ਕੇਸ ਰਜਿਸਟਰ ਹੋਇਆ।
ਠੀਕ ਹੈ।
ਔਰ ਉਹ ਕੇਸ ਤੋਂ ਬਾਅਦ ਕੀ ਤੁਸੀਂ ਸਮਝਦੇ ਹੋ ਕਿ ਜਿਤਨੀ ਇਹਨਾਂ ਨੇ ਰਿਕਵਰੀ ਘਰਾਂ ਚੋਂ ਆਈਪੈਡ ਕੀਤੇ ਨੇ, ਲੈਪਟਾਪ ਕੀਤੇ ਨੇ ਜਾਂ ਰਿਕਾਰਡ ਕੀਤਾ ਹੈ, ਕੀ ਮਜੀਠੀਆ ਸਾਹਿਬ ਨੇ ਉਹ ਰਿਕਾਰਡ ਅਜੇ ਤੱਕ ਘਰ ਰੱਖਿਆ ਹੋਏਗਾ ਸੰਭਾਲ ਕੇ?
ਹੂੰ
ਜਦ ਕਿ ਇਹਨਾਂ ਨੂੰ ਪਤਾ ਕਿ ਇਹਨਾਂ ਦੇ ਉੱਪਰ ਕੇਸ ਚੱਲ ਰਿਹਾ ਹੈ। ਕਈ ਵਾਰ ਇਹਨਾਂ ਦੇ ਘਰ ਛਾਪੇ ਪੈ ਚੁੱਕੇ ਨੇ, ਕਈ ਵਾਰ ਇਹਨਾਂ ਦੀ ਜਾਂਚ ਪੜਤਾਲ ਹੋ ਚੁੱਕੀ ਹੈ, ਹਾਈ ਕੋਰਟ ਤੋਂ, ਸੁਪਰੀਮ ਕੋਰਟ ਤੋਂ, ਇਹ ਅਦਾਲਤਾਂ ਤੋਂ ਜਾਂਚ ਜ਼ਮਾਨਤ ਲੈ ਕੇ ਪਹਿਲਾਂ ਹੀ ਆ ਚੁੱਕੇ ਨੇ ਬਾਹਰ। ਕੀ ਤੁਸੀਂ ਸਮਝਦੇ ਹੋ?
ਹੂੰ
ਠੀਕ ਹੈ, ਜਿਸ ਤਰ੍ਹਾਂ ਕਿ ਹੁਣ ਵੱਖ-ਵੱਖ ਨੇਤਾਵਾਂ ਦੇ ਵੱਲੋਂ ਇੱਕ ਰੋਲਾ ਪਾਇਆ ਜਾ ਰਿਹਾ ਕਿ ਇਹ ਜਿਹੜੀ ਕਾਰਵਾਈ ਹੈ, ਜਿਸ ਤਰ੍ਹਾਂ ਕਿ ਪ੍ਰਤਾਪ ਸਿੰਘ ਬਾਜਵਾ ਹੈ, ਹੋਰ ਲੀਡਰ ਹੈਗੇ ਆ, ਰਵਨੀਤ ਸਿੰਘ ਬਿੱਟੂ ਹੈ, ਭਾਰਤੀ ਜਨਤਾ ਪਾਰਟੀ ਹੈ, ਜਿਹੜਾ ਕਿ ਕਹਿੰਦਾ ਕਿ ਵਿਜੀਲੈਂਸ ਦੀ ਦੁਰਵਰਤੋਂ ਹੋ ਰਹੀ ਹੈ।
ਹੂੰ ਹੂੰ
ਉਹ ਕਹਿਣਾ ਤਾਂ ਤਾਂ ਬਣਦਾ ਵਿਜੀਲੈਂਸ ਦੀ ਦੁਰਵਰਤੋਂ। ਜਿਵੇਂ ਮੈਂ ਕਹਿ ਰਿਹਾ ਸੀ ਅਕਸਰ ਕਿ ਪੰਜਾਬੀ ਦੀ ਕਹਾਵਤ ਹੈ, ਛੱਜ ਤਾਂ ਬੋਲੇ ਤੇ ਛਾਣਨੀ ਕੀ ਬੋਲੇ, ਜਿਹਦੇ ਚ ਆਪ ਹੀ ਸੌ ਛੇਕ ਹੁੰਦੇ ਨੇ।
ਹੂੰ ਹੂੰ
ਛਾਣਨੀ ਜਦੋਂ ਆਟਾ ਜਨਾਨੀਆਂ ਘਰਾਂ ਦੇ ਵਿਚਕਾਰ ਉਹਦੇ ਚ ਛਾਣਦੀਆਂ ਨਾ, ਤਾਂ ਆਵਾਜ਼ ਨਹੀਂ ਕਰਦੀ ਕਿ ਉਹਦੇ ਛੇਕ ਇਤਨੇ ਹੁੰਦੇ ਨੇ।
ਜੀ ਹੂੰ
ਭਾਵ ਕਹਿਣ ਤੋਂ ਇਹ ਹੈ ਕਿ ਬੀਜੇਪੀ ਆਪ ਈਡੀ ਦੀ ਵਰਤੋਂ ਕਰਦੀ ਰਹੀ ਹੈ ਜਦੋਂ ਲੋੜ ਪਈ ਹੈ, ਚਾਹੇ ਉਹ ਕਾਂਗਰਸ ਸੀਗੀ, ਚਾਹੇ ਆਪ ਸੀਗੀ, ਜਿੰਨੀਆਂ ਵੀ ਇਹਨਾਂ ਦੀਆਂ ਆਪੋਜੀਸ਼ਨ ਪਾਰਟੀਆਂ ਸੀਗੀਆਂ, ਚਾਹੇ ਇਹਨਾਂ ਦੇ ਆਪਣੇ ਭਾਈਵਾਲ ਇਹਨਾਂ ਤੋਂ ਟੁੱਟ ਕੇ ਪਾਸੇ ਗਏ ਸੀਗੇ, ਉਹਨਾਂ ਦੇ ਅਗੇਂਸਟ ਕਰਦੀ ਰਹੀ ਹੈ। ਤੇ ਅੱਜ ਕਿਸ ਮੂੰਹ ਨਾਲ ਅਸੀਂ ਇਹ ਕਹਿ ਰਹੇ ਹਾਂ ਕਿ ਇਹ ਵਿਜੀਲੈਂਸ ਦੀ ਦੁਰਵਰਤੋਂ ਕਰ ਰਹੇ ਨੇ?
ਹੂੰ
ਇਹ ਤਾਂ ਸਾਡੇ ਦੇਸ਼ ਦਾ ਇੱਕ ਰਿਵਾਜ ਬਣ ਚੁੱਕਾ ਹੈ। ਜਿਹੜੀਆਂ ਵੀ ਰਾਜਨੀਤਿਕ ਪਾਰਟੀਆਂ ਹੋਣਗੀਆਂ, ਰੂਲਿੰਗ ਪਾਰਟੀਆਂ ਹੋਣਗੀਆਂ, ਉਹ ਹਮੇਸ਼ਾ ਆਪਣੀ ਵਿਰੋਧੀ ਪਾਰਟੀ ਦੇ ਨਾਲ ਐਸਾ ਹੀ ਰਵੱਈਆ ਅਪਣਾਉਂਦੀਆਂ ਨੇ ਤੇ ਅਪਣਾਉਂਦੀਆਂ ਰਹਿਣਗੀਆਂ।
ਪਰ ਉਹਨਾਂ ਦਾ ਕਹਿਣਾ ਤਾਂ ਇਹ ਹੈ ਨਾ ਵੀ ਇੱਕ ਜਿਹੜੀ ਰੂਲਿੰਗ ਐਮਐਲਏ ਹੈ, ਜੋ ਕਿ ਉਸ ਉਸ ਵੇਲੇ ਮੌਜੂਦਾ ਐਮਐਲਏ ਹੈ, ਤਾਂ ਉਹਦੇ ਘਰ ਜਾਣਾ, ਖਾਸ ਕਰਕੇ ਉਹ ਮਹਿਲਾ ਹੈ ਇੱਕ, ਤੇ ਉਹਦੇ ਘਰ 'ਚ ਜਾ ਕੇ ਤਲਾਸ਼ੀਆਂ ਕਰਨੀਆਂ, ਅਲਮਾਰੀਆਂ ਤੱਕ ਫਲੋਰ ਫਲੋਰ ਦੇਣੀਆਂ, ਖੋਲਣਾ, ਬੱਚੇ ਹਾਲੇ ਰੋਟੀ ਖਾ ਹੀ ਰਹੇ ਸੀਗੇ ਜਿਸ ਸਮੇਂ ਵਿਜੀਲੈਂਸ ਪਹੁੰਚਦੀ ਹੈ ਘਰ ਦੇ ਵਿਚਕਾਰ, ਸਾਰਾ ਸਮਾਨ ਜ਼ਬਤ ਕਰਦਾ, ਉਹ ਚੀਜ਼ ਸਹੀ ਨਹੀਂ ਹੈ, ਉਹਨਾਂ ਦਾ ਇਹ ਕਹਿਣਾ ਹੈ।
ਨਹੀਂ, ਦੇਖੋ, ਜੇ ਤਾਂ ਉਹਨਾਂ ਨੇ ਗਨੀਵ ਕੌਰ ਮਜੀਠੀਆ ਨੂੰ ਜਾ ਕੇ ਮਿਸਬਿਹੇਵ ਕੀਤਾ ਹੋਵੇ, ਜਾਂ ਉਹਨੂੰ ਕੋਈ ਧੱਕਾ ਮੁੱਕੀ ਕੀਤੀ ਹੋਵੇ, ਜਾਂ ਕਿਸੇ ਗਲਤ ਤਰੀਕੇ ਦੇ ਨਾਲ ਉਸ ਐਮਐਲਏ ਨੂੰ ਕੁਝ ਕਿਹਾ ਹੋਵੇ,
ਹੂੰ ਹੂੰ ਹੂੰ
ਤਾਂ ਤਾਂ ਇਹ ਕਾਰਨ ਬਣਦਾ ਕਿ ਆਪਾਂ ਕਹੀਏ।
ਹੂੰ
ਹੁਣ ਜਦੋਂ ਵੀ ਕਿਸੇ ਦੇ ਘਰ ਜਾਵਾਂਗੇ, ਸਾਡੇ ਵੀ ਕੋਈ ਮਿਲਣ ਜਦੋਂ ਆ ਜਾਂਦਾ ਘਰ, ਕਈ ਵਾਰ ਅਸੀਂ ਰੋਟੀ ਖਾ ਰਹੇ ਹੁੰਦੇ ਹਾਂ, ਕਈ ਵਾਰੀ ਚਾਹ ਪਾਣੀ ਪੀ ਰਹੇ ਹੁੰਦੇ ਹਾਂ, ਕਈ ਵਾਰੀ ਆਰਾਮ ਕਰ ਰਹੇ ਹੁੰਦੇ ਹਾਂ।
ਹੂੰ
ਹੋਰ ਤਿੰਨ ਕੰਮ ਹੀ ਹੁੰਦੇ ਨਾ ਘਰਾਂ ਦੇ ਵਿਚਕਾਰ।
ਜੀ।
ਜਾਂ ਤੁਸੀਂ ਆਰਾਮ ਕਰੋਗੇ, ਸੋਵੋਗੇ, ਜਾਂ ਖਾਣਾ ਖੁਣਾ ਖਾਓਗੇ, ਤਾਂ ਫਿਰ ਕੁਛ ਨਾ ਕੁਛ ਤਾਂ ਉਹ ਕਰ ਰਿਹਾ ਹੋਏਗਾ ਨਾ। ਤੇ ਉਹ ਬੈਠੇ ਸੀ ਤੇ ਬੱਚੇ ਆਪਣਾ ਖਾਣਾ ਖਾ ਰਹੇ ਸੀ, ਬੱਚਿਆਂ ਤੋਂ ਕੁਛ ਨਹੀਂ ਕਿਹਾ ਗਿਆ ਨਾ, ਬੱਚਿਆਂ ਨੂੰ ਕੋਈ ਮਾੜਾ ਸ਼ਬਦ ਨਹੀਂ ਬੋਲਿਆ, ਸ਼ਬਦਾਵਲੀ ਨਹੀਂ ਬੋਲੀ। ਸਾਰੀਆਂ ਵੀਡੀਓ ਅਸੀਂ ਅਕਸਰ ਦੇਖ ਰਹੇ ਸੀਗੇ ਜਿਹੜਾ ਮਜੀਠੀਆ ਜੀ ਨੇ ਲਾਈਵ ਕੀਤੀ ਹੈ। ਪਰ ਇੱਥੇ ਸਵਾਲ ਇਹ ਨਹੀਂ ਹੈ ਕਿ ਗਨੀਵ ਕੌਰ ਮਜੀਠੀਆ ਮੌਜੂਦਾ ਐਮਐਲਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਔਰ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੇ ਧਰਮ ਸੁਪਤਨੀ ਨੇ।
ਪਰ ਉੱਥੇ ਇੱਕ ਵੀ ਸ਼ਬਦ, ਜਿਤਨੀਆਂ ਕੋ ਅਸੀਂ ਵੀਡੀਓ ਦੇਖੀਆਂ ਨੇ, ਕਿਸੇ ਨੇ ਵੀ ਐਸੀ ਕੋਈ ਘਟਨਾ ਜਾਂ ਐਸਾ ਕੋਈ ਧੱਕਾ ਮੁੱਕੀ ਵਾਲਾ ਸੀਨ ਸਾਹਮਣੇ ਨਹੀਂ ਆਇਆ ਹੋ ਸਕਦਾ ਹੈ ਕਿਤੇ ਗਲਤੀ ਦੇ ਨਾਲ ਕੋਈ ਐਸਾ ਹਰਕਤ ਹੋ ਗਈ ਹੋਵੇ।
ਜੀ।
ਇਹਨਾਂ ਦੇ ਕੋਈ ਇੱਕ ਲੇਡੀ ਡੀਐਸਪੀ ਵੀ ਨਾਲ ਸੀ, ਉਹ ਵੀ ਨਾਲ ਦੇਖੀ ਗਈ ਹੈ।
ਹੂੰ
ਤੋਂ ਕਹਿਣ ਤੋਂ ਭਾਵ ਇਹ ਹੈ ਵੀ ਆਪਾਂ ਇਹ ਦੋਸ਼ ਲਾਣਾ ਜਾਂ ਗਨੀਵ ਕੌਰ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਹੋਵੇ, ਕਿਉਂਕਿ ਉਹਦੇ ਉੱਪਰ ਤਾਂ ਕੇਸ ਹੀ ਕੋਈ ਨਹੀਂ,
ਹੂੰ
ਉਹਦੇ ਉੱਪਰ ਤਾਂ ਕੇਸ ਹੀ ਕੋਈ ਨਹੀਂਗਾ। ਤੋ ਇਸ ਤਰ੍ਹਾਂ ਕਹਿਣ ਤੋਂ ਭਾਵ ਹੈ, ਹਾਂ, ਇੱਕ ਗੱਲ ਇਹਦੇ 'ਚ ਦੇਖਣ ਵਾਲੀ ਆਈ ਹੈ ਕਿ ਜਿੱਥੇ ਆਪੋਜੀਸ਼ਨ ਦੇ ਲੀਡਰ ਚਰਨਜੀਤ ਸਿੰਘ ਚੰਨੀ ਸੀ, ਜਿਹਨੇ ਕਿ ਆਪ ਕੇਸ ਰਜਿਸਟਰਡ ਕਰਾਇਆ, ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ, ਸੁਖਪਾਲ ਖਹਿਰਾ, ਸੁਨੀਲ ਜਾਖੜ ਬੀਜੇਪੀ ਦੇ ਆਪ ਦੇ ਪ੍ਰਧਾਨ, ਸੌਰੀ ਕਾਂਗਰਸ ਦੇ, ਸੌਰੀ ਬੀਜੇਪੀ ਦੇ ਪ੍ਰਧਾਨ ਨੇ ਇਸ ਟਾਈਮ ਮੌਜੂਦਾ ਪੰਜਾਬ ਸਟੇਟ ਦੇ, ਔਰ ਪਹਿਲਾਂ ਕਾਂਗਰਸ ਦੇ ਵਿੱਚ ਕਰ ਰਹੇ ਨੇ, ਹਾਂ, ਸਾਬਕਾ ਪ੍ਰਧਾਨ ਨੇ।
ਹੂੰ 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 ਸਾਬਕਾ ਪ੍ਰਧਾਨ ਸੀ। ਜੀ।
ਤਾਂ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਆਪ ਦਾ ਜਿਹੜਾ ਹੁਣ ਗ੍ਰਾਫ ਸਟੇਟ ਦੇ ਵਿਚਕਾਰ ਡਿੱਗ ਰਿਹਾ, ਉਸ ਨੂੰ ਸੰਭਾਲਣ ਦੇ ਲਈ, ਉਸ ਨੂੰ ਬਚਾਉਣ ਦੇ ਲਈ ਇਹ ਸਾਰੀ ਕਾਰਵਾਈ ਕੀਤੀ ਗਈ ਹੈ।
ਹੂੰ ਹੂੰ
ਚਲੋ ਇੰਨਾ ਕੁ ਤਾਂ ਦੋਸ਼ ਲਾਣਾ ਬਣਦਾ ਵੀ ਹੈ।
ਪਰ ਇਹਨਾਂ ਦਾ ਦੋਸ਼ ਲਾਣਾ ਤਾਂ ਇੱਕ ਪਾਸੇ ਅਸੀਂ ਸਮਝਦੇ ਵੀ ਹਾਂ ਵਾਜਿਬ ਹੈ ਵੀ ਉਹਨਾਂ ਦਾ ਫਰਜ਼ ਬਣਦਾ ਵੀ ਓਪੋਜੀਸ਼ਨ ਦੇ ਉੱਤੇ ਤੰਜ ਕੱਸਿਆ ਜੇ, ਪਰ ਇਹਨਾਂ ਦੀ ਹੀ ਪਾਰਟੀ ਦਾ ਇੱਕ ਐਮਐਲਏ ਕੁੰਵਰ ਵਿਜੇ ਪ੍ਰਤਾਪ, ਉਹ ਵੀ ਇਹਨਾਂ ਦੇ ਉੱਤੇ ਜਿਹੜਾ ਹੈਗਾ ਇਸ ਨੂੰ ਲੈ ਕੇ ਵਿਵਾਦ ਕਰ ਰਹੇ ਨੇ।
ਹਾਂ ਹਾਂ, ਇਹ ਗੱਲ ਬਿਲਕੁਲ ਦੇਖਣ ਵਾਲੀ ਆਈ ਹੈ ਕਿ ਕੁੰਵਰ ਵਿਜੇ ਪ੍ਰਤਾਪ ਜੋ ਕਿ ਬਹੁਤ ਇੱਕ ਇਮਾਨਦਾਰ ਆਈਪੀਐਸ ਰਿਟਾਇਰਡ ਅਫੀਸਰ ਹੈ ਔਰ ਬਰਗਾੜੀ ਕਾਂਡ ਦੇ ਵਿਚਕਾਰ ਉਹ ਸਿੱਟ ਦਾ ਆਪ ਮੈਂਬਰ ਰਿਹਾ ਉਸ ਨੇ ਕਾਰਵਾਈ ਬੜੀ ਕੀਤੀ ਹੈ ਔਰ ਅੱਜ ਤੱਕ ਉਹ ਹਮੇਸ਼ਾ ਹੀ ਇਹਨਾਂ ਦੇ ਵਿਰੁੱਧ ਬੋਲਦਾ ਰਿਹਾ ਹੈ ਅਕਾਲੀ ਦਲ ਦੇ, ਵੀ ਇਹਨਾਂ ਨੇ ਇਹ ਕਾਰਵਾਈ ਕੀਤੀ ਹੈ।
ਹੂੰ ਹੂੰ ਜੀ, ਹੂੰ
ਰਿਟਾਇਰਡ ਆਈਪੀਐਸ ਅਫਸਰ, ਉਸ ਨੂੰ ਇਮਾਨਦਾਰ ਅਫਸਰਾਂ ਚੋਂ ਮੰਨਿਆ ਜਾਂਦਾ ਹੈ ਪਰ ਹਾਂ, ਇੱਕ ਗੱਲ ਹੈ ਵੀ ਉਸ ਨੇ ਜਦੋਂ ਇਹ ਗੱਲ ਕਹੀ ਹੈ ਤਾਂ ਅਸੀਂ ਵੀ ਇਸ ਗੱਲ 'ਚ ਅਚੰਭੇ ਵਿੱਚ ਸੀ ਕਿ ਕੁੰਵਰ ਵਿਜੇ ਪ੍ਰਤਾਪ ਅੱਜ ਕਿਵੇਂ ਇਹ ਗੱਲ ਕਰ ਰਿਹਾ, ਪਰ ਹੋ ਸਕਦਾ ਹੈ ਕਿ ਉਹਦੇ ਨਜ਼ਰੀਏ ਦੇ ਮੁਤਾਬਕ ਇਹ ਤਰੀਕਾ ਗ੍ਰਿਫਤਾਰੀ ਦਾ ਗਲਤ ਹੈ ਜਾਂ ਸਮਾਂ ਗ੍ਰਿਫਤਾਰੀ ਦਾ ਗਲਤ ਹੈ।
ਜੀ। ਹੂੰ ਹੂੰ
ਇਹ ਗ੍ਰਿਫਤਾਰੀ ਜਦੋਂ ਸਿੱਟ ਨੇ ਜਾਂਚ ਕੀਤੀ ਸੀਗੀ ਤਾਂ ਇਮੀਡੀਏਟ ਸਿੱਟ ਦੀ ਜਾਂਚ ਤੋਂ ਬਾਅਦ ਇਮੀਡੀਏਟ ਵੀ ਇਹ ਕਾਰਵਾਈ ਕੀਤੀ ਜਾ ਸਕਦੀ ਸੀਗੀ ਬਾਕੀ ਆਪ ਵਾਲਿਆਂ ਤਾਂ ਬੋਲਣਾ ਹੀ ਬੋਲਣਾ।
ਜੀ।
ਹੁਣ ਆਪ ਦੇ ਦੀਪਕ ਬਾਲੀ ਹੈ, ਇਹਨਾਂ ਦੇ ਆਪ ਦੇ ਸੂਬਾ ਦੇ ਜਨਰਲ ਸਕੱਤਰ ਨੇ, ਨੀਲ ਗਰਗ ਹੈ ਆਪ ਦੇ ਬੁਲਾਰੇ ਨੇ, ਉਹ ਬੋਲ ਰਹੇ ਨੇ, ਮੰਤਰੀ ਧਾਲੀਵਾਲ, ਸਾਰੇ ਮੰਤਰੀ ਬੋਲ ਰਹੇ ਨੇ, ਬਲਤੇਜ ਸਿੰਘ ਪੰਨੂ ਹੈ, ਕਟਾਰੂ ਚੱਕ ਹੈ, ਇਹ ਸਾਰੇ ਬੋਲੇ ਨੇ, ਕੋਈ ਐਸੀ ਗੱਲ ਨਹੀਂ ਗੀ ਵੀ ਕੋਈ ਨਹੀਂ ਬੋਲਿਆ, ਸਾਰੇ ਇੱਕ ਤੋਂ ਇੱਕ ਵੱਧ ਕੇ ਬੋਲੇ ਨੇ।
ਹੂੰ।
ਪਰ ਹੁਣ ਮਸਲਾ ਤਾਂ ਸਿਰਫ ਇਹ ਹੈ ਵੀ ਦੇਖੋ, ਜਿਹੜਾ ਇਹ ਕੇਸ ਚੱਲ ਰਿਹਾ, ਪਹਿਲਾਂ ਵੀ ਇਹ ਸੁਪਰੀਮ ਕੋਰਟ ਤੋਂ ਜ਼ਮਾਨਤ ਕਰਾ ਕੇ ਮਜੀਠੀਆ ਸਾਹਿਬ ਬਾਹਰ ਆ ਗਏ ਸੀ।
ਹੂੰ
ਸਾਡੀ ਕੋਈ ਮਜੀਠੀਆ ਜੀ ਨਾਲ ਦੁਸ਼ਮਣੀ ਨਹੀਂ, ਸਾਡੀ ਕੋਈ ਆਪ ਦੇ ਨਾਲ ਨੇੜਤਾ ਨਹੀਂ ਤੇ ਸਾਡੀ ਕੋਈ ਕਾਂਗਰਸ ਦੇ ਨਾਲ ਨੇੜਤਾ ਨਹੀਂ।
ਹੂੰ ਹੂੰ
ਜੇ ਅਸੀਂ ਕੋਈ ਐਸੀਆਂ ਗੱਲਾਂ ਕਹੀਏ, ਅਸੀਂ ਤਾਂ ਇਸਦਾ ਵਿਸ਼ਲੇਸ਼ਣ ਕਰਨ ਲਈ ਬੈਠੇ ਹਾਂ ਪਰ ਜਿੱਥੇ ਤੱਕ ਸਵਾਲ ਹੈ ਇਸ ਡਰੱਗ ਕੇਸ ਦੇ ਵਿਚਕਾਰ, ਜੇ ਆਪਾਂ ਸੋਚੀਏ ਕਿ ਇਸ ਦੇ ਮਸਲੇ ਜਲਦੀ ਜਲਦੀ ਹੱਲ ਹੋ ਜਾਣਗੇ ਤਾਂ ਉਹ ਹੱਲ ਹੋਣ ਦੀ ਆਸ ਕੋਈ ਨਹੀਂ ਕਿਉਂਕਿ ਇਹਦੇ ਪਿੱਛੇ ਬਹੁਤ ਵੱਡਾ ਇੱਕ ਰੀਜ਼ਨ ਹੈ।
ਹੂੰ ਜੀ। ਹੂੰ ਹੂੰ ਜੀ, ਹੂੰ
ਇਹ ਕੋਈ ਇੱਕ ਬੰਦੇ ਦੀ ਗੇਮ ਨਹੀਂ ਕਿ ਇਕੱਲੇ ਮਜੀਠੀਆ ਜੀ ਦੀ ਗੇਮ ਹੈ।
ਹੂੰ
ਇਹ ਪੂਰਾ ਜਦੋਂ ਵੀ ਸੈਟਅਪ ਬਣਾਇਆ ਜਾਂਦਾ, ਇਹਦੇ ਪਿੱਛੇ ਪੂਰਾ ਸੈਟਅਪ ਹੈ।
ਹੂੰ
ਇਹਦੇ ਪਿੱਛੇ ਪੁਲਿਸ ਵਾਲੇ ਵੀ ਸ਼ਾਮਲ ਹੁੰਦੇ ਨੇ। ਇਸ ਪੂਰਾ ਗੈਂਗ ਕਹਿ ਲਿਆ ਜਾਵੇ ਇਸ ਨੂੰ, ਵਰਡ ਗੈਂਗ ਕਹਿ ਰਿਹਾ ਮੈਂ, ਪਰ ਐਕਚੁਅਲੀ ਇਹ ਪੂਰਾ ਇੱਕ ਟੀਮ ਵਰਕ ਹੁੰਦਾ ਹੈ।
ਜੀ ਜੀ।
ਉਹਦੇ 'ਚ ਪੁਲਿਸ ਵਾਲੇ ਵੀ ਸ਼ਾਮਲ ਨੇ, ਉਹਦੇ ਵਿੱਚ ਪੋਲੀਟੀਸ਼ੀਅਨ ਵੀ ਸ਼ਾਮਲ ਨੇ, ਉਹਦੇ 'ਚ ਬਿਊਰੋਕਰੇਟਸ ਵੀ ਸ਼ਾਮਲ ਨੇ, I S P C S ਅਫਸਰ ਜਿਹਨਾਂ ਨੂੰ ਅਸੀਂ ਕਹਿੰਦੇ ਹਾਂ, ਔਰ ਉਹਦੇ ਵਿੱਚ ਜੁਡੀਸ਼ਰੀ ਵੀ ਸ਼ਾਮਲ ਹੈ, ਉਹਦੇ ਵਿੱਚ ਮੀਡੀਆ ਵੀ ਸ਼ਾਮਲ ਹੈ।
ਹੂੰ ਜੀ। ਹੂੰ ਜੀ।
ਮੀਡੀਆ ਤੇ ਡਰੱਗ ਮਾਫੀਆ ਤਾਂ ਚੱਲਦਾ ਹੈ।
ਹੂੰ
ਹੁਣ ਮੀਡੀਆ ਦਾ ਕੀ ਕੰਮ ਹੈ ਤੁਸੀਂ ਪੁੱਛੋਗੇ?
ਹੂੰ
ਮੀਡੀਆ ਆਪਣੇ ਰਾਹੀਂ ਇੱਕ ਨੈਰੇਟਿਵ ਕ੍ਰੀਏਟ ਕਰ ਦਿੰਦਾ ਲੋਕਾਂ ਦੇ ਵਿਚਕਾਰ।
ਹੂੰ
ਉਹ ਕ੍ਰੀਏਟ ਕਰਨਾ ਮੀਡੀਆ ਨੇ ਸਾਰਾ ਆਲੇ ਦੁਆਲੇ ਸੰਭਾਲਣਾ, ਕੋਈ ਕੱਲ੍ਹ ਨੂੰ ਗਲਤ ਖਬਰ ਨਿਕਲ ਕੇ ਆ ਰਹੀ ਹੈ ਤਾਂ ਉਸ ਨੂੰ ਸੰਭਾਲਣਾ, ਤਾਂ ਸਾਰਾ ਨੈਰੇਟਿਵ ਕ੍ਰੀਏਟ ਕਰਨਾ ਜਿਹੜਾ ਉਹ ਮੀਡੀਆ ਦੀ ਡਿਊਟੀ ਹੁੰਦੀ ਹੈ।
ਹੂੰ
ਪੁਲਿਸ ਵਾਲਿਆਂ ਦੀ ਹੁੰਦੀ ਹੈ ਡਿਊਟੀ ਕਿ ਜਿਹੜੇ ਮਰਜ਼ੀ ਕੋਈ ਛੋਟੇ-ਮੋਟੇ ਕੇਸ ਨੇ, ਕੋਈ ਬੰਦੇ ਫੜੇ ਜਾਂਦੇ ਨੇ, ਤਾਂ ਉਹਨਾਂ ਦੇ ਮੂੰਹ ਚੋਂ ਕੋਈ ਗਲਤ ਨਾਂ ਨਾ ਕਿਸੇ ਦਾ ਲੈ ਦੇਣ, ਉਹਨਾਂ ਨੂੰ ਮੌਕੇ ਤੇ ਪਹਿਲਾਂ ਹੀ ਸੰਭਾਲ ਲੈਣਾ, ਅਦਾਲਤ ਜਾਣ ਤੋਂ ਪਹਿਲਾਂ ਪਹਿਲਾਂ ਹੀ ਸੰਭਾਲ ਲੈਣਾ।
ਹੂੰ
ਔਰ ਪੋਲੀਟੀਸ਼ੀਅਨ ਤਾਂ ਇਹ ਕੰਮ ਕਰ ਹੀ ਹੁੰਦੇ, ਨਾਲ ਦੇ ਸਾਥੀ ਹੁੰਦੇ ਨੇ, ਕਿਉਂਕਿ ਉਹਨਾਂ ਦਾ ਖਰਚਾ ਹੀ ਇੱਥੋਂ ਬਣੀ ਚੱਲਦਾ।
ਜੀ।
ਸਾਰੇ ਪੋਲੀਟੀਸ਼ੀਅਨ ਤਾਂ ਨਹੀਂ ਕਹਿੰਦੇ, ਪਰ ਕੁਝ ਹੱਦ ਤੱਕ ਪੋਲੀਟੀਸ਼ੀਅਨ ਦੇ ਇਹਨਾਂ ਵਿਚਕਾਰ ਗੇਮ ਚੱਲਦੀ ਹੈ।
ਹੂੰ
ਔਰ ਬਿਊਰੋਕਰੇਟਸ ਤਾਂ ਆਪ ਇਹ ਚੀਜ਼ਾਂ ਬਣਾਉਂਦੇ ਨੇ ਸਾਰੀਆਂ ਉੱਪਰ ਬਹਿ ਕੇ। ਇਹ I S P C S ਅਫਸਰ ਕਾਫੀ ਹੈਗੇ ਨੇ ਸਾਰੇ, ਕਈ ਬਹੁਤ ਸਾਰੇ ਇਮਾਨਦਾਰ ਵੀ ਨੇ, ਤੇ ਜੁਡੀਸ਼ਰੀ ਤੇ ਵੀ ਕਈ ਵਾਰ ਦੋਸ਼ ਲੱਗੇ ਨੇ।
ਹੂੰ
ਕਈ ਅਫਸਰ ਤੁਸੀਂ ਦੇਖਿਆ ਨੇ ਜ਼ਬਰਦਸਤੀ ਕਈ ਜੱਜਾਂ ਨੂੰ ਰਿਟਾਇਰ ਵੀ ਕਰ ਦਿੱਤਾ ਜਾਂਦਾ ਹੈ ਕਰਪਸ਼ਨ ਦੇ ਕੇਸਾਂ ਦੇ ਵਿਚਕਾਰ। ਆਹ ਹੁਣ ਤਾਜ਼ਾ ਤਾਜ਼ਾ ਇੱਕ ਕੇਸ ਹੈ ਦਿੱਲੀ ਦੇ ਵਿਚਕਾਰ, ਨੋਟਾਂ ਨੂੰ ਅੱਗ ਲੱਗਣ ਵਾਲਾ ਕੇਸ ਵੀ ਆਇਆ ਹੈਗਾ। ਕਿੱਥੋਂ ਨਾ ਕਿੱਥੋਂ ਦਾ ਪੈਸਾ ਆਇਆ ਨਾ ਉਹਦੇ ਸੰਬੰਧ ਵਿੱਚ।
ਜੀ।
ਤੋ ਐਸੀਆਂ ਗੱਲਾਂ ਇੱਕ ਸਾਰੀਆਂ ਇਕੱਲਾ ਇੱਕ ਬੰਦਾ ਨਹੀਂ ਕਰ ਸਕਦਾ, ਇਹਦੇ ਪਿੱਛੇ ਪੂਰੀ ਇੱਕ ਟੀਮ ਹੁੰਦੀ ਹੈ।
ਹੂੰ
ਪਰ ਜੇ ਅਸੀਂ ਕਹੀਏ ਕਿ ਹੁਣ ਇਹਦੀ ਕਾਰਵਾਈ ਜਿਹੜੀ ਹੈ ਉਹ ਜਲਦੀ ਜਲਦੀ ਹੋ ਜਾਏਗੀ, ਉਹਨੂੰ ਕੁਝ ਟਾਈਮ ਲੱਗੇਗਾ।
ਪਰ ਪਰਿਵਾਰ ਦਾ ਪਿਛੋਕੜ ਕੀ ਹੈ ਬਿਕਰਮਜੀਤ ਸਿੰਘ ਮਜੀਠੀਆ ਦੇ? ਕਿਉਂਕਿ ਬਾਰ-ਬਾਰ ਇਹ ਗੱਲ ਕਹੀ ਜਾਂਦੀ ਹੈ ਵੀ ਜਾਇਦਾਦ ਬਹੁਤ ਹੈਗੀ ਉਹਨਾਂ ਦੇ ਕੋਲ। ਪਰਿਵਾਰ ਪਹਿਲਾਂ ਕੀ ਕੰਮ ਕਰਦਾ ਸੀਗਾ ਤੇ ਹੁਣ ਕਿੱਥੇ ਤੱਕ ਪਹੁੰਚਿਆ, ਕੀ ਕਮਾਈ ਕੀਤੀ ਹੈ ਹੁਣ ਤੱਕ ਉਹਨਾਂ ਨੇ?
ਦੇਖੋ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ,
ਹੂੰ
ਇਹਨਾਂ ਦਾ ਪਰਿਵਾਰ ਅੱਜ ਤੋਂ ਨਹੀਂ, ਸ਼ੁਰੂ ਤੋਂ ਹੀ।
ਹੂੰ ਹੂੰ
ਮੈਂ ਤੁਹਾਨੂੰ ਅਠਾਰਾਂ ਸੌ ਬਹੱਤਰ ਤੋਂ ਦੱਸਾਂਗਾ।
ਹੂੰ
ਉਹਨਾਂ ਤੋਂ ਪਹਿਲਾਂ ਵੀ ਇਹਦੇ ਮਤਲਬ ਸੁੰਦਰ ਸਿੰਘ ਮਜੀਠੀਆ ਜਿਹੜੇ ਸਨ, ਇਹਦੇ ਪੜਦਾਦਾ ਸਨ।
ਜੀ।
ਉਸ ਤੋਂ ਪਹਿਲਾਂ ਵੀ ਰਾਜਾ ਤੇਜਾ ਸਿੰਘ ਇਹਨਾਂ ਦਾ ਸ਼ਾਇਦ ਨਾਂ ਸੀ, ਮੇਰਾ ਖਿਆਲ ਹੈ ਉਹ ਕਿ ਸੂਰਤ ਸਿੰਘ ਨਾਂ ਸੀਗਾ, ਇੱਦਾਂ ਹੀ ਕੁਛ ਨਾਂ ਸੀ, ਮੇਰੇ ਦਿਮਾਗ 'ਚੋਂ ਕੁਛ ਸਲਿੱਪ ਕਰ ਰਿਹਾ। ਉਹ ਵੀ ਉਹਨਾਂ ਦੇ ਬੱਚੇ ਸਨ ਆਪਣਾ ਸੁੰਦਰ ਸਿੰਘ ਮਜੀਠੀਆ, ਜਿਸ ਨੂੰ ਅੰਗਰੇਜ਼ ਸਰਕਾਰ ਦੇ ਸਮੇਂ ਸਰਦਾਰ ਬਹਾਦਰ ਦਾ ਸਰ ਸਰਦਾਰ ਬਹਾਦਰ ਇਹਦਾ ਖਿਤਾਬ ਮਿਲਿਆ ਸੀਗਾ।
ਹੂੰ ਜੀ। ਹੂੰ ਜੀ।
ਔਰ ਐਕਚੁਅਲ ਇਹਨਾਂ ਦੀ ਮਜੀਠੀਆ ਕਾਸਟ ਨਹੀਂ ਹੈ, ਇਹਨਾਂ ਦੀ ਕਾਸਟ ਜਿਹੜੀ ਆ ਉਹ ਸ਼ੇਰ ਗਿੱਲ, ਇਹ ਜੱਟ ਨੇ।
ਹੂੰ
ਔਰ ਇਹ ਸਟਾਰਟਿੰਗ ਤੋਂ ਹੀ ਕਾਫੀ ਜ਼ਮੀਨ ਇਹਨਾਂ ਦੇ ਕੋਲ ਸੀਗੀ।
ਹੂੰ
ਉਹ ਕਿਸ ਤਰ੍ਹਾਂ ਆਈ ਹੈ? ਔਰ ਉੱਨੀ ਸੌ ਨੌਂ ਦੇ ਵਿੱਚ ਇਹਨਾਂ ਨੇ ਇੱਕ ਸਰਾਇਆ ਸ਼ੂਗਰ ਮਿਲ ਵੀ ਲਗਾਈ ਸੀ।
ਹੂੰ
ਜ਼ਮੀਨ ਕਿੱਦਾਂ ਆਈ ਹੈ? ਜਿਹੜੇ ਸੁੰਦਰ ਸਿੰਘ ਮਜੀਠੀਆ ਸੀਗੇ, ਉਹ ਚੀਫ ਖਾਲਸਾ ਦੀਵਾਨ ਦੇ ਮੁਖੀ ਵੀ ਰਹੇ ਨੇ।
ਹੂੰ
ਸਿੰਘ ਸਭਾ ਲਹਿਰ ਦੇ ਵਿਚਕਾਰ ਵੀ ਇਹਨਾਂ ਨੇ ਕਾਫੀ ਯੋਗਦਾਨ ਪਾਇਆ।
ਜੀ।
ਔਰ ਸ਼੍ਰੋਮਣੀ ਕਮੇਟੀ ਦੀ ਜਦੋਂ ਸਥਾਪਨਾ ਹੁੰਦੀ ਹੈ ਉੱਨੀ ਸੌ ਵੀਹ ਦੇ ਵਿਚਕਾਰ, ਤਾਂ ਸਭ ਤੋਂ ਪਹਿਲੇ ਪ੍ਰਧਾਨ ਵੀ ਸਰਦਾਰ ਸੁੰਦਰ ਸਿੰਘ ਮਜੀਠੀਆ ਚੁਣੇ ਗਏ।
ਹੂੰ
ਔਰ ਕੁਝ ਸਮੇਂ ਬਾਅਦ ਚਾਹੇ ਇਹਨਾਂ ਨੇ ਰਿਜ਼ਾਈਨ ਕਰ ਦਿੱਤਾ। ਰਿਜ਼ਾਈਨ ਕਰਨ ਤੋਂ ਬਾਅਦ ਇਹਨਾਂ ਨੇ ਵਿਧਾਨ ਸਭਾ ਦੀ, ਪੰਜਾਬ ਵਿਧਾਨ ਸਭਾ ਦੀ ਚੋਣ ਲੜੀ।
ਹੂੰ
ਪਰ ਇਹਦੇ ਵਿਚਕਾਰ ਇੱਕ ਗੱਲ ਹੋਰ ਵੀ ਇਹਨਾਂ ਦੇ ਉੱਪਰ ਦੋਸ਼ ਲੱਗਦਾ ਹੈ ਕਿ ਜਿਹੜਾ ਇੱਕ ਹੱਤਿਆ ਕਾਂਡ ਜਲਿਆਂਵਾਲੇ ਬਾਗ ਦੇ ਵਿੱਚ ਹੋਇਆ ਅੰਮ੍ਰਿਤਸਰ ਵਿਖੇ, ਉਹ ਜਿਹੜਾ ਹੱਤਿਆ ਕਾਂਡ ਹੋਇਆ ਜਨਰਲ ਡਾਇਰ ਨੇ ਕਰਵਾਇਆ ਸੀ।
ਹੂੰ ਜੀ, ਹੂੰ
ਜਨਰਲ ਡਾਇਰ ਨੇ ਉੱਥੇ ਨਿਹੱਥਿਆਂ ਤੇ ਗੋਲੀ ਚਲਵਾਈ ਸੀਗੀ।
ਹੂੰ
ਔਰ ਜਦੋਂ ਗੋਲੀ ਚੱਲਣ ਤੋਂ ਬਾਅਦ ਕਈਆਂ ਨੇ ਖੂਹਾਂ ਦੇ ਵਿੱਚ ਛਾਲਾਂ ਮਾਰ ਦਿੱਤੀਆਂ, ਮਰ ਗਏ। ਤਾਂ ਜਦੋਂ ਉੱਥੇ ਬੇਅੰਤ ਮੌਤਾਂ ਹੁੰਦੀਆਂ ਨੇ ਤਾਂ ਉਹ ਜਨਰਲ ਡਾਇਰ ਦਾ ਰਾਤ ਦਾ ਡਿਨਰ ਜਿਹੜਾ ਸੀ ਉਹ ਸਰ ਬਹਾਦਰ ਸੁੰਦਰ ਸਿੰਘ ਮਜੀਠੀਆ ਦੇ ਉੱਪਰ ਦੋਸ਼ ਲੱਗਦਾ ਹੈ। ਇਹਨਾਂ ਨੂੰ ਖਿਤਾਬ ਜਿਹੜਾ ਮਿਲਿਆ ਉਹ ਇਸ ਕਰਕੇ ਮਿਲਿਆ ਦੱਸਿਆ ਲੱਗਦਾ।
ਮੈਂ ਬਿਕਰਮਜੀਤ ਸਿੰਘ ਦੇ ਬਿਕਰਮਜੀਤ ਸਿੰਘ ਦੇ ਦਾਦਾ ਜੀ ਦੇ ਪੜਦਾਦਾ ਜੀ, ਠੀਕ ਹੈ।
ਇਹ ਪੜਦਾਦਾ ਸੀ, ਦਾਦਾ ਨਹੀਂ ਪੜਦਾਦਾ ਜੀ। ਇਹਨਾਂ ਦੇ ਦਾਦਾ ਜੀ ਦਾ ਨਾਮ ਸੀ ਸੁਰਜੀਤ ਸਿੰਘ ਮਜੀਠੀਆ।
ਹੂੰ
ਹੁਣ ਅੱਗੋਂ ਉਹਨਾਂ ਦੇ ਬੱਚੇ ਸੀ ਸਤਿਆਜੀਤ ਸਿੰਘ ਮਜੀਠੀਆ।
ਹੂੰ
ਸਤਿਆਜੀਤ ਸਿੰਘ ਮਜੀਠੀਆ ਜਿਹੜੇ ਉਹ ਬਰਿੰਦ ਦੇ ਮਜੀਠੀਆ ਦੇ ਫਾਦਰ ਸਨ, ਤੇ ਸੁਖਮਨ ਜਸ ਮਜੀਠੀਆ ਇਹਨਾਂ ਦੀ ਮਦਰ ਦਾ ਨਾਮ ਹੈ ਔਰ ਹਰਸਿਮਰਤ ਕੌਰ ਇਹਦੀ ਭੈਣ ਹੈ,
ਹੂੰ ਜੀ। ਹੂੰ
ਜਿਹੜੀ ਅੱਜ ਮੇਰਾ ਖਿਆਲ ਹੈ ਉਨਾਹਠ ਕੁ ਸਾਲ ਦੀ ਹੋਣੀ, ਉੱਨੀ ਸੌ ਛਿਆਹਠ ਦਾ ਬਰਥ ਹੈ ਇਹਦਾ।
ਹੂੰ
ਔਰ ਮਜੀਠੀਆ ਦੀ ਉਮਰ ਜਿਹੜੀ ਹੈ ਉੱਨੀ ਸੌ ਛਿਹੱਤਰ ਦਾ ਜਨਮ ਹੈ ਇਹਨਾਂ ਦਾ, ਤੇ ਉਣੰਜਾ ਕੁ ਸਾਲ ਉਮਰ ਹੈ। ਇਹ ਛੋਟੇ ਨੇ ਹਰਸਿਮਰਤ ਕੌਰ ਬਾਦਲ ਤੋਂ ਪਰ ਕੰਮ ਇਹਨਾਂ ਨੇ ਉਹਨਾਂ ਤੋਂ ਹੀ ਵੱਡੇ ਕੀਤੇ ਨੇ।
ਜੀ, ਹੂੰ
ਤੇ ਇਹਨਾਂ ਦੀ ਸ਼ਾਦੀ ਜਿਹੜੀ ਗਨੀਬ ਕੌਰ ਦੇ ਨਾਲ ਹੋਈ ਹੈ ਉਹ ਗਰੇਵਾਲ ਪਰਿਵਾਰਾਂ ਦੇ ਵਿੱਚੋਂ ਹੈ।
ਹੂੰ
ਔਰ ਜਿੱਥੇ ਤੱਕ ਸਤਿਆਜੀਤ ਮਜੀਠੀਆ ਨੇ, ਤੇ ਸਤਿਆਜੀਤ ਮਜੀਠੀਆ ਜਿਹੜੇ ਨਾ ਇਹ ਆਪ ਖਾਲਸਾ ਯੂਨੀਵਰਸਿਟੀ ਦੇ ਚਾਂਸਲਰ ਵੀ ਰਹੇ ਨੇ ਪਹਿਲਾਂ, ਔਰ ਲੈਂਡਲੋਰਡ ਵੀ ਨੇ, ਜ਼ਮੀਨ ਇਹਨਾਂ ਦੇ ਕੋਲ ਹੈ ਕਾਫੀ ਇਕਨੋਮਿਸਟ ਵੀ ਹੈਗੇ ਸੀਗੇ ਔਰ ਇੰਡਸਟਰੀਲਿਸਟ ਵੀ ਸੀਗੇ, ਇੰਡਸਟਰੀ ਵੀ ਇਹਨਾਂ ਨੇ ਲਾਈ ਹੈ।
ਹੂੰ ਹੂੰ ਜੀ, ਹੂੰ ਹੂੰ
ਔਰ ਸਾਬਕਾ ਡਿਪਟੀ ਡਿਫੈਂਸ ਮਿਨਿਸਟਰ ਵੀ ਇਹ ਹਿੰਦੁਸਤਾਨ ਦੇ ਵਿਚਕਾਰ ਰਹਿ ਚੁੱਕੇ ਨੇ। ਪਰ ਇਹਨਾਂ ਦੇ ਨੇੜਤਾ ਜਿਹੜੀ ਸੀ ਇਹ ਕਾਂਗਰਸ ਪਾਰਟੀ ਦੇ ਨਾਲ ਸੀ। ਔਰ ਅੱਜ ਤੱਕ ਇਹਨਾਂ ਨੇ ਚਾਹੇ ਉਹ ਹਰਸਿਮਰਤ ਕੌਰ ਬਾਦਲ ਨੇ ਇਲੈਕਸ਼ਨ ਲੜੀ ਹੈ, ਚਾਹੇ ਉਹਨਾਂ ਦੇ ਜਵਾਈ ਸੁਖਬੀਰ ਸਿੰਘ ਬਾਦਲ ਨੇ ਲੜੀ ਹੈ, ਚਾਹੇ ਉਹਨਾਂ ਦੇ ਕੁੜਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਚੋਣ ਲੜੀ ਹੈ, ਤੇ ਚਾਹੇ ਬਿਕਰਮਜੀਤ ਸਿੰਘ ਮਜੀਠੀਆ ਨੇ ਚੋਣ ਲੜੀ ਹੈ, ਚਾਹੇ ਉਹਨਾਂ ਦੀ ਨੂੰਹ ਗਨੀਵ ਕੌਰ ਨੇ ਚੋਣ ਲੜੀ ਹੈ, ਇੱਕ ਵੀ ਚੋਣ ਦੇ ਵਿਚਕਾਰ, ਅਕਾਲੀ ਦਲ ਦੀ ਚੋਣ ਦੇ ਵਿਚਕਾਰ ਨਾ ਸਤਿਆਜੀਤ ਸਿੰਘ ਇਹਨਾਂ ਦੇ ਪਿਤਾ ਤੇ ਨਾ ਹੀ ਸੁਖਮਨ ਜਸ ਮਜੀਠੀਆ ਉਹਨਾਂ ਦੇ ਮਾਤਾ ਨੇ ਕਿਸੇ ਜਗ੍ਹਾ ਤੇ ਸਟੇਜ ਸਾਂਝੀ ਕੀਤੀ।
ਹੂੰ ਜੀ, ਤੇ ਬਾਕੀ ਪਰ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਜਿਹੜਾ ਵਿਰੋਧ ਹੋ ਰਿਹਾ ਹੈ, ਹੁਣ ਅੱਜ ਦੇ ਅੱਜ ਦੀ ਹੀ ਜੇਕਰ ਗੱਲ ਕਰੀਏ ਤਾਂ ਸਮਰਥਕ ਜਿਹੜੇ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ, ਅਕਾਲੀ ਦਲ ਦੇ, ਸੜਕਾਂ ਦੇ ਉੱਤੇ ਉਤਰੇ ਸਨ, ਪਰ ਪੁਲਿਸ ਦੇ ਵੱਲੋਂ ਉਹਨਾਂ ਸਾਰਿਆਂ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਹਾਲਾਂਕਿ ਅਰੈਸਟ ਉਸ ਤਰੀਕੇ ਨਾਲ ਨਹੀਂ ਹੈ, ਕੁਝ ਦੇਰ ਦੇ ਲਈ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਹੈ। ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜਾ ਜਿਹੜੀ ਪਾਰਟੀ ਇੱਕ ਨਿਕਲੀ ਹੀ ਧਰਨਿਆਂ ਦੇ ਵਿੱਚੋਂ ਦੀ ਹੈ, ਅੰਦੋਲਨ ਦੇ ਵਿੱਚੋਂ ਪਾਰਟੀ ਦਾ ਜਨਮ ਹੋਇਆ, ਅੱਜ ਉਹੀ ਪਾਰਟੀ ਧਰਨਾ ਮੁਜ਼ਾਹਰੇ ਕਰਨ ਤੋਂ ਜਨਤਾ ਨੂੰ ਰੋਕ ਕਿਉਂ ਰਹੀ ਹੈ?
ਨਹੀਂ ਨਹੀਂ, ਉਹਦੇ 'ਚ ਅੰਤਰ ਹੈ।
ਹੂੰ
ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਸਪੋਰਟਰ ਵੀ ਨਹੀਂ ਆ ਤੇ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਰੋਧੀ ਵੀ ਨਹੀਂ ਆ।
ਹੂੰ ਜੀ।
ਸਾਡੇ ਵਾਸਤੇ ਸਟੇਜ ਦੇ ਇਸ ਪਲੇਟਫਾਰਮ ਤੇ ਸਾਰੇ ਇੱਕ ਬਰਾਬਰ ਨੇ।
ਹੂੰ
ਜਿੱਥੇ ਤੱਕ ਆਮ ਆਦਮੀ ਪਾਰਟੀ ਦਾ ਹੋਂਦ ਵਿੱਚ ਆਉਣ ਦਾ ਸਬੰਧ ਹੈ,
ਹੂੰ
ਉਹ ਜਦੋਂ ਦਿੱਲੀ ਦੇ ਵਿਚਕਾਰ ਅੰਨਾ ਹਜ਼ਾਰੇ ਨੇ ਮੋਰਚਾ ਲਾਇਆ ਸੀ,
ਹੂੰ
ਕਾਂਗਰਸ ਦੀ ਸਰਕਾਰ ਸੀ, ਤਾਂ ਅੰਨਾ ਹਜ਼ਾਰੇ ਨੂੰ ਦੱਸਿਆ ਜਾਂਦਾ ਸੀ ਕਿ ਇਹ ਬੀਜੇਪੀ ਦਾ ਸਪੋਰਟਰ ਹੈ।
ਹੂੰ ਹੂੰ
ਚਾਹੇ ਜੋ ਵੀ ਹੈ, ਇਸ ਬਾਰੇ ਅਸੀਂ ਡੂੰਘਾਈ ਵਿੱਚ ਨਹੀਂ ਜਾਵਾਂਗੇ ਕਿਉਂਕਿ ਵਿਸ਼ੇ ਤੋਂ ਉਲਝ ਜਾਵਾਂਗੇ।
ਹੂੰ
ਉਸ ਸਮੇਂ ਇਹਦਾ ਜਨਮ ਕੇਜਰੀਵਾਲ ਉਸ ਸਟੇਜ ਦੇ ਉੱਪਰ ਸੀ।
ਹੂੰ
ਇਹ ਆਪਣੀ ਆਈਏਐਸ ਦੇ ਅਫੀਸਰ ਦੀ ਨੌਕਰੀ ਛੱਡ ਕੇ, ਆਈਆਰਐਸ ਦੀ ਨੌਕਰੀ ਛੱਡ ਕੇ ਇਹ ਇਸ ਸਟੇਜ ਦੇ ਪਲੇਟਫਾਰਮ ਤੇ ਆਇਆ ਸੀ। ਇਹਨੇ ਉਸ ਤੋਂ ਬਾਅਦ ਆਪਣੀ ਪਾਰਟੀ ਪਲੇਟਫਾਰਮ ਨੇ ਬਣਾਇਆ ਔਰ ਪਾਰਟੀ ਮੁੜ ਕੇ ਹੋਂਦ ਵਿੱਚ ਲਿਆਂਦੀ ਤੇ ਇਹਨੇ ਚੋਣਾਂ ਜਿੱਤੀ। ਔਰ ਆਪਣੀ ਸਰਕਾਰ ਦੇ ਦਰਮਿਆਨ ਵੀ ਜਦੋਂ ਕੇਂਦਰ ਸਰਕਾਰ ਵੱਲੋਂ ਕੋਈ ਜ਼ਿਆਦਤੀ ਕੀਤੀ ਜਾਂਦੀ ਸੀ ਤਾਂ ਇਹ ਧਰਨਾ ਲਾ ਦਿੰਦਾ ਸੀ ਔਰ ਧਰਨਿਆਂ ਤੋਂ ਇਹਦਾ ਜਨਮ ਹੋਇਆ।
ਹੂੰ ਹੂੰ
ਅੱਜ ਸਬੰਧ ਇਹ ਹੈ ਕਿ ਜੇ ਇੱਕ ਬੰਦੇ ਦੇ ਕੋਰਟ ਦੇ ਵਿਚਕਾਰ ਦੋਸ਼ ਲੱਗ ਜਾਂਦੇ ਨੇ, ਅਦਾਲਤ ਦੇ ਵਿਚਕਾਰ,
ਹੂੰ
ਕਿ ਇਹ ਮਜੀਠੀਆ ਜਿਹੜਾ ਹੈ ਇਹ ਡਰੱਗ ਸਮਗਲਰ ਹੈ, ਇਹ ਦੋਸ਼ ਲਾਏ ਗਏ ਇਸ ਵਾਸਤੇ ਇਸ ਨੂੰ ਆਇਡੈਂਟੀ ਉਹ ਨਹੀਂ ਕਰਦੇ ਵੀ ਹਾਮੀ ਨਹੀਂ ਭਰਦੇ ਦੀ, ਇਹ ਤਾਂ ਨਿਪਟਾਰਾ ਕੋਰਟ ਕਰੇਗੀ ਨਾ ਜਦ ਇਸ ਦੇ ਉੱਪਰ ਦੋਸ਼ ਲੱਗ ਜਾਂਦੇ ਨੇ ਤਾਂ ਇੱਕ ਸਬਜੈਕਟ ਨਸ਼ਿਆਂ ਦਾ, ਇੱਕ ਪਾਰਟੀ ਅਕਾਲੀ ਜਿਹੜੀ ਪੰਥਕ ਹਿੱਤਾਂ ਦੀ ਪਾਰਟੀ ਹੋਵੇ, ਜਿਸ ਗੁਰੂ ਘਰ ਦੇ ਵਿਚਕਾਰ ਨਸ਼ੇ ਦੇ ਵਰਤਣ ਦੀ ਟੋਟਲੀ ਮਨਾਹੀ ਹੋਵੇ, ਤੇ ਉਹ ਪਾਰਟੀ ਇਸ ਸਬੰਧ ਹੱਕ ਵਿੱਚ ਧਰਨਾ ਲਾਵੇ, ਤਾਂ ਫਿਰ ਇਹ ਸਵਾਲ ਤੁਹਾਡਾ ਵੀ ਵਾਜਬ ਹੈ।
ਜੀ, ਜੀ। ਹੂੰ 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 ਹੂੰ
ਪਰ ਇੱਥੇ ਇਹ ਸੋਚਣਾ ਵੀ ਵਾਜਬ ਹੈ ਕਿ ਹਾਂ, ਇਹ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਖੁੱਲ੍ਹ ਕੇ, ਉਹ ਇਸ ਕਰਕੇ ਨਹੀਂ ਆ ਰਹੀਆਂ, ਕਿਉਂ, ਇਹਦੇ ਪਿੱਛੇ ਕਾਰਨ।
ਹੂੰ
ਔਰ ਮੈਨੂੰ ਇਹ ਵੀ ਲੱਗਦਾ ਹੈ ਕਿ ਇਹ ਕਾਰਵਾਈ ਮੁਕੰਮਲ ਨਹੀਂ ਹੋ ਪਾਏਗੀ, ਕਿਉਂਕਿ ਕਈ ਅਕਸਰ ਪਾਰਟੀਆਂ ਦੇ ਦੋਸ਼ ਲਾਏ ਜਾਂਦੇ ਨੇ ਔਰ ਪਿਛਲੇ ਸਾਢੇ ਤਿੰਨ ਸਾਲ ਦੇ ਅਰਸੇ ਦੇ ਦੌਰਾਨ ਵਿਜੀਲੈਂਸ ਬਿਊਰੋ ਦੇ ਵਿਚਕਾਰ ਤਿੰਨ ਹੈੱਡ ਚੇਂਜ ਕੀਤੇ ਗਏ ਨੇ ਉਹਦੇ।
ਹੂੰ ਹੂੰ ਜੀ। ਹੂੰ ਹੂੰ ਅੱਛਾ।
ਸਭ ਤੋਂ ਪਹਿਲਾਂ ਵਰਿੰਦਰ ਕੁਮਾਰ ਸ਼ਰਮਾ, ਇਹਦਾ ਹੈੱਡ ਲਾਇਆ ਗਿਆ।
ਹੂੰ।
ਕੁਝ ਸਮੇਂ ਬਾਅਦ ਉਸ ਨੂੰ ਤਬਦੀਲ ਕਰ ਦਿੱਤਾ ਗਿਆ।
ਹੂੰ
ਫਿਰ ਨਾਗੇਸ਼ਵਰ ਰਾਏ ਨੂੰ ਲਾਇਆ ਗਿਆ, ਫਿਰ ਉਹਨੂੰ ਤਬਦੀਲ ਕਰ ਦਿੱਤਾ ਗਿਆ।
ਹੂੰ ਜੀ।
ਫਿਰ ਐਸਪੀਐਸ ਪਰਮਾਰ ਨੂੰ ਲਾਇਆ ਗਿਆ, ਫਿਰ ਉਹਨੂੰ ਤਬਦੀਲ ਕਰ ਦਿੱਤਾ ਗਿਆ।
ਹੂੰ
ਹੁਣ ਇੱਕ ਹੋਰ ਹੈੱਡ ਲਾਇਆ ਗਿਆ।
ਅੱਛਾ।
ਸਿਰਫ ਕਈਆਂ ਆਮ ਤੌਰ ਤੇ ਪੋਲੀਟੀਕਲ ਪਾਰਟੀਆਂ ਨੇ ਜੋ ਨੈਰੇਟਿਵ ਕ੍ਰੀਏਟ ਕੀਤਾ ਹੋਇਆ, ਜੋ ਗੱਲਾਂ ਦੱਸੀਆਂ ਜਾ ਰਹੀਆਂ ਨੇ ਉਹਨਾਂ ਦੇ ਵੱਲੋਂ, ਉਹ ਇਹੀ ਕਿਹਾ ਜਾ ਰਿਹਾ ਹੈ ਕਿ ਇਹ ਹੈੱਡ ਚੇਂਜ ਕਰਦੇ ਰਹੇ, ਇਹਨਾਂ ਨੂੰ ਕੋਈ ਐਸਾ ਹੈੱਡ ਨਹੀਂ ਮਿਲਿਆ ਜਿਹੜਾ ਮਜੀਠੀਏ ਦੇ ਵਿਰੁੱਧ ਕਾਰਵਾਈ ਕਰ ਸਕੇ, ਵੀ ਤਾਂ ਹੈੱਡ ਚੇਂਜ ਹੁੰਦੇ ਰਹੇ।
ਹੂੰ ਹੂੰ
ਤੇ ਹੁਣ ਹੈੱਡ ਇਹਨਾਂ ਨੂੰ ਮਿਲ ਗਿਆ ਜਿਹਦੇ ਵਿਰੁੱਧ ਕਾਰਵਾਈ ਕਰਤੀ, ਤਾਂ ਹੀ ਦੋਸ਼ ਲਾਏ ਜਾ ਰਹੇ ਨੇ ਕਿ ਜਿਹੜੀ ਜਦੋਂ ਰੇਡ ਕੀਤੀ ਗਈ ਹੈ ਤਾਂ ਕਈ ਅਧਿਕਾਰੀ ਉਹਦੇ ਵਿੱਚ ਐਸੇ ਸਨ ਜਿਹੜੇ ਕੁਝ ਦਿਨ ਪਹਿਲਾਂ ਸਸਪੈਂਡ ਕੀਤੇ ਗਏ ਸਨ, ਉਹਨਾਂ ਨੂੰ ਬਹਾਲ ਕਰਕੇ ਇਸ ਲਈ ਕਰ ਦਿੱਤਾ, ਰੀਇਨਸਟੇਟ ਕਰ ਦਿੱਤਾ ਗਿਆ ਕਿ ਤੁਸੀਂ ਇਹਦੇ ਘਰ ਛਾਪਾ ਮਾਰੋ, ਉਹ ਤਿਆਰ ਹੋ ਗਏ।
ਜੀ। ਹੂੰ
ਇਹ ਨੈਰੇਟਿਵ ਕ੍ਰੀਏਟ ਕੀਤਾ ਗਿਆ, ਉਹਦੇ 'ਚ ਮੀਡੀਆ ਵੀ ਸ਼ਾਮਲ ਹੈ, ਉਹਦੇ ਪੋਲੀਟੀਸ਼ੀਅਨ ਵੀ ਸ਼ਾਮਲ ਨੇ, ਇਹ ਸਾਰੀਆਂ ਚੀਜ਼ਾਂ ਦੇ ਘਰ ਇੱਕ ਪਾਰਟ ਹੈ।
ਜੀ।
ਪਰ ਕਹਿਣ ਤੋਂ ਭਾਵ ਇਹ ਹੈ ਵੀ ਚਾਹੇ ਇਹ ਮੰਨਦੇ ਆ ਕਿ ਸਰਕਾਰ ਵੱਲੋਂ ਪੱਖ ਮਿਲਿਆ ਕਿ ਇਹ ਬੜਾ ਪੱਖ ਮਜ਼ਬੂਤ ਲੱਗਦਾ ਕਿ ਉਹਨਾਂ ਨੇ ਇਹ ਤਿਆਰੀ ਕਰ ਲਈ ਹੈ ਕੇਸ ਲਾਉਣ ਦੀ, ਪਰ ਕੀ ਆਉਣ ਵਾਲਾ ਡੇਢ ਸਾਲ ਪੂਰਾ ਰਹਿ ਗਿਆ।
ਹੂੰ ਹੂੰ ਹੂੰ
ਮੈਂ ਤੁਹਾਨੂੰ ਦੱਸ ਰਿਹਾ, ਸੱਤ ਅੱਠ ਮਹੀਨੇ ਪਹਿਲਾਂ ਅਫਸਰ ਕਿਸੇ ਦਾ ਕਹਿਣਾ ਛੱਡ ਮੰਨਣਾ ਛੱਡ ਜਾਂਦੇ ਨੇ।
ਹੂੰ
ਉਹ ਡੇਢ ਸਾਲ ਦੇ ਦਰਮਿਆਨ ਕੀ ਕਾਰਵਾਈ ਹੋ ਸਕੇਗੀ?
ਜੀ। ਹੂੰ
ਮੈਨੂੰ ਤਾਂ ਨਹੀਂ ਲੱਗਦਾ ਕਿ ਡੇਢ ਸਾਲ ਦੇ ਵਿਚਕਾਰ ਚਲਾਨ ਹੀ ਪੇਸ਼ ਕਰ ਦੇਣ ਕਿਧਰੇ।
ਜੀ।
ਔਰ ਸਿੱਟ ਦੀਆਂ ਕਾਰਵਾਈਆਂ ਉਸ ਤੋਂ ਬਾਅਦ ਤੁਸੀਂ ਇੱਕ ਮਜੀਠੀਏ ਨੂੰ ਹਲਕਾ ਸਮਝਦੇ ਹੋ? ਮਜੀਠੀਆ ਕੋਈ ਹਾਈ ਕੋਰਟ ਭੱਜ ਦੌੜ ਕਰੇਗਾ, ਸੁਪਰੀਮ ਕੋਰਟ ਭੱਜ ਦੌੜ ਕਰੇਗਾ, ਉੱਥੋਂ ਹੀ ਜ਼ਮਾਨਤ ਲੈ ਕੇ ਆ ਜਾਏਗਾ। ਇਹ ਗੱਲਾਂ ਸਿਰਫ ਚੋਣਾਂ ਤੱਕ ਰਹਿਣਗੀਆਂ। ਉਸ ਤੋਂ ਬਾਅਦ ਆਉਣ ਵਾਲੇ ਸਮੇਂ 'ਚ ਜੇ ਮੁੜ ਕੇ ਆਪ ਦੀ ਸਰਕਾਰ ਆ ਜਾਂਦੀ ਹੈ ਤਾਂ ਇਹ ਕੁਝ ਕੰਮ ਅੱਧੇ ਅੱਗੇ ਚੱਲ ਸਕਦਾ ਹੈ।
ਹੂੰ ਹੂੰ
ਜੇ ਕਾਂਗਰਸ ਆ ਗਈ ਤਾਂ ਕੋਈ ਕੁਝ ਨਹੀਂ ਕਿਹਾ, ਜਿਹੜੇ ਕਿਉਂਕਿ ਅੱਜ ਕਾਂਗਰਸੀ ਲੀਡਰ ਦੇ ਹੱਕ 'ਚ ਬੋਲ ਰਹੇ ਨੇ, ਕੱਲ੍ਹ ਦਬਕੇ ਮਾਰ ਲਈ ਇਹ ਵੀ ਸਾਹਮਣੇ ਆ ਜਾਣਗੇ। ਕਿਉਂਕਿ ਕੈਪਟਨ ਅਮਰਿੰਦਰ ਸਿੰਘ ਪਹਿਲਾਂ ਬਹੁਤ ਦਬਕੇ ਮਾਰਿਆ ਕਰਦਾ ਸੀਗਾ, ਪਰ ਜਦੋਂ ਟਾਈਮ ਬਦਲਿਆ, ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਇਹ ਕੇਸ ਹੀ ਠੱਪ ਹੋ ਕੇ ਰਹਿ ਗਿਆ, ਨਿਕਲੇ ਹੀ ਨਹੀਂ।
ਜੀ। ਹੂੰ
ਬਰਗਾੜੀ ਕਾਂਡ ਵੀ ਠੱਪ ਹੋ ਕੇ ਰਹਿ ਗਿਆ। ਉਹਨੇ ਗੁਟਕੇ ਦੀ ਸਹੁੰ ਖਾਧੀ ਸੀ ਕਿ ਮੈਂ ਸਜ਼ਾ ਦਵਾ ਕੇ ਹਟਾਂਗਾ, ਪਰ ਸਜ਼ਾ ਭੁਗਤਣੀ ਪਈ।
ਜੀ। ਹੂੰ ਹੂੰ ਠੀਕ ਹੈ।
ਪਰ ਉਹ ਕਹਿਣ ਤੋਂ ਭਾਵ ਇਹ ਹੈ ਵੀ ਇਹ ਆਉਣ ਵਾਲੇ ਸਮੇਂ 'ਚ ਜਲਦੀ ਜਲਦੀ ਨਿਪਟਾਰਾ ਨਹੀਂ ਹੋਣ ਵਾਲਾ। ਕੋਰਟਾਂ ਬੜੇ ਲੰਬੇ ਪ੍ਰੋਸੀਜਰ ਹੁੰਦੇ ਨੇ, ਫਿਰ ਇਹਨਾਂ ਦੇ ਕੋਲ ਵਿਦੇਸ਼ਾਂ ਦੇ ਵਿਚਕਾਰ ਬੈਠੇ ਨੇ, ਉਹ ਕਲਪ੍ਰਿਟ ਹਾਲੇ ਤੱਕ ਪਕੜੇ ਨਹੀਂ ਗਏ।
ਹੂੰ
ਜਦੋਂ ਉਹ ਨਹੀਂ ਪਕੜੇ ਗਏ ਤਾਂ ਆਪਾਂ ਉੱਥੇ ਪ੍ਰੂਵ ਕੀ ਕਰਾਂਗੇ, ਕਿੱਦਾਂ ਕਰਾਂਗੇ? ਇਹ ਗੇਮ ਚਲਾਣੀ ਔਖੀ ਲੱਗਦੀ ਆ। ਹਾਂ, ਇੱਕ ਵਾਰ ਦੇ ਲਈ ਇਹਨਾਂ ਦੇ ਲਈ ਬਿਪਤਾ ਆ ਗਈ, ਇਹ ਕੁਝ ਸਮੇਂ ਦੇ ਲਈ ਹੁਣ ਜੇਲ੍ਹ 'ਚ ਰਹਿਣਗੇ। ਹੋ ਸਕਦਾ ਛੇ ਮਹੀਨੇ ਕੱਢ ਲੈਣ, ਸਾਲ ਕੱਢ ਲੈਣ, ਤਿੰਨ ਮਹੀਨੇ ਕੱਢ ਲੈਣ, ਕਦੋਂ ਜ਼ਮਾਨਤ ਹੁੰਦੀ ਹੈ ਇਹ ਤਾਂ ਕਾਨੂੰਨ ਦੀ ਧਾਰਾ ਹੀ ਬਤਾਉਣਗੀਆਂ ਜਾਂ ਕਾਨੂੰਨ ਦੇ ਜਿਹੜੇ ਦਾਅ ਪੇਚ ਨੇ ਦੋਨਾਂ ਧਿਰਾਂ ਲੜਨਗੀਆਂ ਤੇ ਉਹਦੇ ਵਿੱਚ ਸਾਹਮਣੇ ਆਏਗਾ।
ਹੂੰ ਪਰ ਕੁਝ ਪੱਖ ਇਹ ਵੀ ਕਹਿ ਰਹੇ ਨੇ ਵੀ ਇਹ ਜੋ ਵੀ ਸਾਰਾ ਵਾਕਿਆ ਹੋਇਆ, ਜੋ ਕਾਰਵਾਈ ਹੋਈ ਹੈ, ਇਹ ਬਦਲਾਖੋਰੀ ਦੀ ਭਾਵਨਾ ਨਾਲ ਹੋਈ ਹੈ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਕਿਸੇ ਮੰਤਰੀ ਦੀ ਜਿਹੜੀਆਂ ਕੁਝ ਫੋਟੋਆਂ ਨੇ ਉਹ ਜਨਤਕ ਕੀਤੀਆਂ ਗਈਆਂ ਸਨ। ਉਸ ਤੋਂ ਬਾਅਦ ਇਹ ਸਾਰਾ ਵਾਕਿਆ ਜਿਹੜਾ ਹੈਗਾ ਉਹ ਹੋਇਆ ਤੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਵੀ ਇਹ ਗੱਲ ਪਹਿਲਾਂ ਪਤਾ ਸੀ ਕਿ ਮੇਰੇ ਤੇ ਕਾਰਵਾਈ ਹੋਣ ਵਾਲੀ ਹੈ।
ਨਹੀਂ, ਦੇਖੋ, ਜਿਹੜੀ ਇਹਨਾਂ ਨੇ ਫੋਟੋਆਂ ਸ਼ੇਅਰ ਕੀਤੀਆਂ ਸੀ ਚੋਣਾਂ ਦੇ ਵਿਚਕਾਰ, ਉਹ ਇੱਕ ਮੰਤਰੀ ਹੈ, ਉਸ ਦੀ ਦੋ ਮੈਰਿਜਸ ਹੋਈਆਂ ਨੇ।
ਹੂੰ
ਪਹਿਲੀ ਜਿਹੜੀ ਉਹਦੀ ਪਤਨੀ ਸੀ, ਉਸ ਦੀਆਂ ਬੈੱਡਰੂਮ ਦੀਆਂ ਫੋਟੋਆਂ ਸੀਗੀਆਂ। ਦੇਖੋ, ਕਿਸੇ ਘਰ ਦੀ ਬੈੱਡਰੂਮ ਦੀ ਫੋਟੋ ਨੂੰ ਲੈ ਕੇ ਬਾਹਰ ਰੱਖਣਾ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ
ਜੀ।
ਔਰ ਮੰਤਰੀ ਦੀ ਵੀ ਗਲਤੀ ਹੈ ਕਿ ਉਹਨੇ ਆਪਣੇ ਬੈੱਡਰੂਮ ਦੀਆਂ ਫੋਟੋਆਂ ਬਾਹਰ ਕੱਢੀਆਂ ਕਿਉਂ?
ਹੂੰ
ਚਾਹੇ ਉਹਦੀ ਹੁਣ ਸ਼ਾਦੀ ਦੂਸਰੀ ਹੋ ਚੁੱਕੀ ਹੈ, ਪਰ ਉਹਨੇ ਫੋਟੋਆਂ ਬਾਹਰ ਕੱਢੀਆਂ ਕਿਉਂ? ਉਹ ਵੀ ਤਾਂ ਕਿਸੇ ਦੀ ਧੀ ਹੈ, ਉਹ ਵੀ ਤਾਂ ਕਿਸੇ ਦੀ ਪਤਨੀ ਰਹੀ ਹੈ।
ਹੂੰ
ਜੇ ਆਪਾਂ ਅੱਜ ਰਿਸ਼ਤਾ ਨਹੀਂ ਲਿਆ ਤੇ ਆਪਾਂ ਫੋਟੋਆਂ ਤੋਂ ਬਾਹਰ ਕੱਢ ਦਈਏ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ।
ਹੂੰ
ਇਹ ਕੋਈ ਸਾਡਾ ਹਿੰਦੁਸਤਾਨ ਦਾ ਪੰਜਾਬੀ ਕਲਚਰ ਜਾਂ ਸਿੱਖਾਂ ਦਾ ਕਲਚਰ ਇਹ ਨਹੀਂ ਸਿਖਾਉਂਦਾ। ਤੋ ਇਹ ਬਿਲਕੁਲ ਗਲਤੀ ਸੀ। ਔਰ ਦੂਜੀ ਗਲਤੀ ਬਿਕਰਮਜੀਤ ਸਿੰਘ ਮਜੀਠੀਆ ਦੀ ਸੀ ਦੇ ਉੱਪਰ, ਜਿਸ ਨੇ ਉਹ ਫੋਟੋਆਂ ਨੂੰ ਸ਼ੇਅਰ ਕੀਤਾ। ਇਸ ਤੋਂ ਪਹਿਲਾਂ ਕਟਾਰੂ ਚੱਕ ਵਾਲਾ ਜਿਹੜਾ ਕੇਸ ਚੱਕਿਆ ਸੀ ਇਹਨਾਂ ਨੇ, ਉਹਦੀਆਂ ਫੋਟੋਆਂ ਲੈ ਕੇ ਕੀਤੀਆਂ ਹਾਈਲਾਈਟ। ਠੀਕ ਹੈ, ਕਟਾਰੂ ਚੱਕ ਦੇ ਉੱਪਰ ਇੱਕ ਦੋਸ਼ ਲਾਏ ਗਏ, ਕੋਈ ਐਸੀਆਂ ਗੱਲਾਂ ਆਈਆਂ, ਉਹ ਕਲਪਰੇਟ ਵੀ ਉਦੋਂ ਨਾਲ ਸੀਗਾ, ਜਿਹੜਾ ਦੋਸ਼ੀ ਸੀਗਾ, ਜਿਹਦੇ ਨਾਲ ਭਾਣਾ ਬੀਤਿਆ ਸੀਗਾ, ਉਹ ਵੀ ਨਾਲ ਸੀਗਾ। ਪਰ ਹੁਣ ਉਹ ਵੀ ਹੁਣ ਨਾਲ ਨਹੀਂ ਹੈਗਾ, ਉਹ ਜਾ ਕੇ ਬਾਅਦ ਚ ਮੁੱਕਰ ਗਿਆ ਸੀਗਾ। ਉਹ ਕਟਾਰੂ ਚੱਕ ਉਸ ਗੱਲ ਤੋਂ ਬਰੀ ਸੀਗਾ ਤੋ ਇਹ ਗੱਲਾਂ ਇਸ ਤਰ੍ਹਾਂ ਹੀ ਆਈਆਂ, ਇਹ ਹੁਣ ਤੁਹਾਡੇ ਸਾਹਮਣੇ ਹੈ ਸਾਰਾ, ਤਾਂ ਕੋਈ ਐਸੀ ਮਸਲੇ ਵਾਲੀ ਗੱਲ ਨਹੀਂ ਹੈ।
ਜੀ। ਜੀ, ਤਾਂ ਬਹੁਤ ਬਹੁਤ ਧੰਨਵਾਦ ਸਰ, ਸਾਡੇ ਨਾਲ ਇਸ ਸ਼ੋਅ ਦੇ ਵਿੱਚ ਜੁੜਨ ਦੇ ਲਈ ਅਤੇ ਆਪਣੀ ਖਾਸ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।